Panj Tv 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਠਿੰਡਾ ਦੀ ਪੁਲਿਸ ਲਾਈਨ 'ਚ ਖੜ੍ਹੇ ਹਾਂ, ਜਿੱਥੇ ਕਿ ਅੱਜ ਇੱਕ ਪੁਲਿਸ ਵੱਲੋਂ ਨਵਾਂ ਉਪਰਾਲਾ ਉਪਰਾਲਾ ਕੀਤਾ ਜਾ ਰਿਹਾ। ਇਹ ਜਿਹੜੇ ਮੋਬਾਇਲ ਤੁਸੀਂ ਦੇਖ ਰਹੇ ਹੋ, ਇਹ ਬਠਿੰਡਾ ਤੇ ਆਸੇ-ਪਾਸੇ ਦੇ ਏਰੀਆ ਦੇ ਵਿੱਚੋਂ ਲੁੱਟਾਂ ਖੋਹਾਂ ਜਿਹੜੇ ਕੀਤੀਆਂ ਜਾਂਦੀਆਂ ਨੇ, ਮੋਬਾਇਲ ਮੋਬਾਇਲ ਖੋਹ ਲਿੱਤੇ ਜਾਂਦੇ ਨੇ, ਚੋਰੀ ਹੋ ਗਏ ਜਾਂ ਗੁੰਮ ਗਏ, ਉਹ ਮੋਬਾਇਲ ਪੁਲਿਸ ਵੱਲੋਂ ਰਿਕਵਰ ਕੀਤੇ ਗਏ ਆ ਵੱਖ-ਵੱਖ ਥਾਣਿਆਂ ਦੇ ਵਿੱਚ। ਆਹ ਦੇਖੋ, ਕੋਟਫੱਤਾ, ਮੌੜ, ਸਦਰ ਸਦਰ ਥਾਣਾ, ਦਿਆਲਪੁਰਾ, ਫੂਲ, ਸੰਗਤ, ਤਲਵੰਡੀ ਸਾਬੋ, ਨਈਆਂ ਵਾਲਾ, ਕੈਂਟ, ਕਨਾਲ, ਜਾਂ ਮਤਲਬ ਕਿ ਬਠਿੰਡੇ ਤੇ ਆਸੇ-ਪਾਸੇ ਦੇ ਜਿੰਨੇ ਵੀ ਥਾਣੇ ਹੈ, ਵੱਖ-ਵੱਖ ਥਾਣਿਆਂ ਦੀ ਪੁਲਿਸ ਨੇ ਇਹ ਰਿਕਵਰ ਕੀਤੇ ਆ ਮੋਬਾਇਲ। ਤੇ ਅੱਜ ਜਿਹੜੇ ਇਹਨਾਂ ਦੇ ਅਸਲ ਮਾਲਕ ਆ, ਜਿਨ੍ਹਾਂ ਦੇ ਮੋਬਾਇਲ ਗੁੰਮੇ ਸੀ ਇਹ, ਉਹਨਾਂ ਨੂੰ ਇਹ ਵਾਪਸ ਕਰਨੇ ਆ। ਪੁਲਿਸ ਨੇ ਬਕਾਇਦਾ ਜਿਹੜੇ ਇੱਥੇ ਬੁਲਾਏ ਆ ਜਿਹੜੇ ਅਸਲ ਮਾਲਕ ਆ ਮੋਬਾਇਲਾਂ ਦੇ, ਤੇ ਅੱਜ ਉਹਨਾਂ ਨੂੰ ਮੋਬਾਇਲ ਉਹਨਾਂ ਦੇ ਸਪੁਰਦ ਕੀਤੇ ਜਾਣਗੇ। ਤੇ ਆਪਾਂ ਗੱਲਬਾਤ ਵੀ ਕਰਦੇ ਆ ਜਿਹੜੇ ਮੋਬਾਇਲ ਮਾਲਕ ਹੈ ਉਹਨਾਂ ਦੇ, ਕਿਉਂਕਿ ਇੱਕ ਵਾਰੀ ਮੋਬਾਇਲ ਗੁੰਮ ਜਾਂਦਾ ਤਾਂ ਥਾਣਿਆਂ 'ਚ ਗੇੜੇ ਲਾਉਣੇ ਪੈਂਦੇ ਆ ਤੇ ਬੰਦਾ ਕਈ ਵਾਰ ਆਸ ਛੱਡ ਦਿੰਦਾ ਵੀ ਮੇਰਾ ਮੋਬਾਇਲ ਹੁਣ ਸ਼ਾਇਦ ਨਾ ਮੁੜੇ। ਤੇ ਬਾਕੀ ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ, ਕਿਹੜੇ ਪਿੰਡ ਤੋਂ ਜੀ?
ਮੈਂ ਮੈਂ ਸਰਜੇ ਤੋਂ ਜੀ, ਬਲਦੇਵ ਸਿੰਘ ਨਾਂ ਜੀ।
ਤੁਹਾਡਾ ਮੋਬਾਇਲ ਕਦੋਂ ਗੁੰਮ ਹੋਇਆ ਸੀਗਾ, ਚੋਰੀ ਕ- ਕੀ ਗੁੰਮ ਹੋਇਆ ਸੀ?
ਥਾਣਾ ਰਿੰਗ। ਮੋਬਾਈਲ ਗੁੰਮ ਹੋ ਗਿਆ ਸੀ ਸਾਡਾ ਜੀ ਪਿਛਲੇ ਨਾ ਗੁੰਮ ਹੋਇਆ ਸੀ ਜੀ ਅਪ੍ਰੈਲ ਮਈ 'ਚ ਦੀ ਪਿਛਲੇ 'ਚ।
ਅੱਛਾ, ਕਦੋਂ ਹੋਇਆ ਸੀ?
ਅੱਠ ਨੌ ਮਹੀਨੇ ਹੋ ਗਏ ਜੀ।
ਤੇ ਰਿਪੋਰਟ ਫਿਰ ਲਿਖਾਈ ਤੋਂ ਬਾਅਦ
ਰਿਪੋਰਟ ਉਹਦੀ ਲਿਖਵਾ ਤੀ ਸੀ ਜੀ, ਤੇ ਹੁਣ ਮਹੀਨੇ ਕੁ ਤੋਂ ਹੋ ਗਿਆ ਸਾਨੂੰ, ਉਦੋਂ ਇਹਨਾਂ ਨੇ ਫੋਨ ਕਰਕੇ ਬੁਲਾਇਆ। ਪੰਜਾਬ ਨਾ ਜੀ, ਅਸੀਂ ਤਾਂ ਨਾ ਜੀ, ਅਸੀਂ ਤਾਂ ਬਹੁਤ ਧੰਨਵਾਦੀ ਹਾਂ ਪੰਜਾਬ ਪੁਲਿਸ ਦੇ, ਜਿਹੜੇ ਸਾਡਾ ਰਮਨਦੀਪ ਸਿੰਘ ਸੀ, ਜਿਹਨੇ ਸਾਨੂੰ ਬਹੁਤ ਹਿੰਮਤ ਕੀਤੀ, ਸਾਡਾ ਉਪਰਾਲਾ ਕਰਕੇ ਸਾਨੂੰ ਇਹ ਸੀਗਾ ਜੀ ਤੇਰਾਂ ਚੌਦਾਂ ਹਜ਼ਾਰ ਦਾ ਜੀ।
ਤੁਹਾਨੂੰ ਲੱਗਦਾ ਸੀ ਮੋਬਾਇਲ ਸਾਡਾ ਮੁੜ ਆਊਗਾ? ਕਿਉਂਕਿ ਇੰਨਾ ਟਾਈਮ ਹੋ ਗਿਆ ਫਿਰ ਤਾਂ ਆਉਂਦਾ ਵੀ ਕਿਹੜਾ ਮੋਬਾਇਲ ਸੀ, ਕਿੰਨੀ ਕੀਮਤ ਦਾ ਸੀ? ਤੇ ਜਦੋਂ ਮੈਂ ਪੁਲਿਸ ਨੂੰ ਫੋਨ ਆਇਆ, ਤੁਹਾਨੂੰ ਕੰਟੈਕਟ ਕੀਤਾ, ਉਹ ਫਿਰ ਅਹ, ਕਿਵੇਂ ਲੱਗਿਆ?
ਨਾ ਹਾਂਜੀ, ਬਹੁਤ ਖੁਸ਼ੀ ਹੋਈ ਜੀ ਉਦੋਂ।
ਖੁਸ਼ੀ?
ਸਾਨੂੰ ਤਾਂ ਐਂ ਸੀ ਜੀ, ਪਹਿਲਾਂ ਹੈ ਨਹੀਂ ਜਦੋਂ ਅਸੀਂ ਤਾਂ ਇੰਨਾ ਨੂੰ ਐਂ ਆਖੀਏ ਕਿਤੇ ਪਹਿਲਾਂ ਤਾਂ ਉਹੀ ਵੀ ਕਿਸੇ ਨੇ ਉਹੀ ਨਾ ਉਹ ਕਰਤਾ ਹੋਵੇ। ਪਹਿਲਾਂ ਸਾਡੇ ਯਾਦ ਹੀ ਨਹੀਂ ਸੀ ਵੀ ਮੋਬਾਈਲ ਗਵਾਚਿਆ ਹੋਣਾ। ਜਦੋਂ ਸਾਨੂੰ ਪਤਾ ਲੱਗਿਆ, ਫੋਨ ਕਰਿਆ ਇਹਨਾਂ ਨੇ, ਬਹੁਤ ਖੁਸ਼ੀ ਹੋਈ। ਅਸੀਂ ਤਾਂ ਬਹੁਤ ਧੰਨਵਾਦੀ ਹਾਂ ਇਹਨਾਂ ਦੇ। ਪੰਜਾਬੀ ਪੰਜਾਬ ਪੁਲਿਸ ਦਾ ਬਹੁਤ ਤਕੜਾ ਉਪਰਾਲਾ ਇਹ, ਜੇ ਸਹੀ ਢੰਗ ਨਾਲ ਜੋ ਮੁਲਾਜ਼ਮ ਕਰਦੇ ਆ ਉਹਨਾਂ ਵਾਸਤੇ ਬਹੁਤ ਧੰਨਵਾਦੀ ਹਾਂ ਪੰਜਾਬ ਪੁਲਿਸ ਦੇ।
ਤੁਹਾਨੂੰ ਮੁਬਾਰਕਾਂ ਜੀ, ਤੁਹਾਡਾ ਮੋਬਾਇਲ ਮੁੜਿਆ ਵਾਪਸ।
ਚਲੋ ਜੀ, ਸਭ ਨੂੰ ਮੁਬਾਰਕਾਂ। ਚਲੋ ਪੰਜਾਬ ਪੁਲਿਸ ਦੇ ਮੁੜ ਮੁੜ ਧੰਨਵਾਦ।
ਤੇ ਬਾਕੀ ਹੋਰ ਵੀ ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਿਨ੍ਹਾਂ ਦੇ ਮੋਬਾਇਲ ਚੋਰੀ ਹੋਏ ਆ ਜਾਂ ਗੁੰਮੇ ਆ ਜਾਂ ਲੁੱਟ ਖੋਹ ਜਿਹਨਾਂ ਦੀ ਹੋਈ ਆ।
ਸਾਰਾ ਖਾਲੀ ਕਰਤਾ ਉਹਨਾਂ ਨੇ ਯਾਰ, ਜਿੰਨੇ ਸੀਗੇ ਆ ਬਾਈ ਗਿਆਰਾਂ ਹਜ਼ਾਰ।
ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਬਾਈ ਤੁਸੀਂ?
ਮੈਂ ਚੱਠੇ ਵਾਲਾ ਪਿੰਡ।
ਅੱਛਾ, ਮੋਬਾਇਲ ਤੁਹਾਡਾ ਗੁੰਮਿਆ ਸੀ, ਚੋਰੀ ਹੋ, ਕੀ ਹੋਇਆ ਸੀਗਾ?
ਮੋਬਾਇਲ ਗੁੰਮ ਗਿਆ ਸੀਗਾ ਜੀ, ਡਿੱਗ ਗਿਆ ਸੀਗਾ ਨਹਿਰ 'ਤੇ। ਭਾਗੀ ਬੰਦਰ ਵਾਲੇ 'ਤੇ।
ਅੱਛਾ, ਕਿੰਨਾ ਚਿਰ ਹੋ ਗਿਆ?
ਢਾਈ ਤਿੰਨ ਮਹੀਨੇ ਹੋ ਗਏ ਜੀ।
ਕਿਹੜਾ ਮੋਬਾਇਲ ਸੀ ਤੁਹਾਡਾ?
ਮੋਬਾਇਲ ਸੈਮਸੰਗ ਪੰਦਰਾਂ ਏ ਸੀਗਾ ਜੀ, ਗਲੈਕਸੀ।
ਕਿੰਨੀ ਕੁ ਕੀਮਤ ਦਾ ਸੀ? ਕੀਮਤ ਕਿੰਨੀ ਕੁ ਸੀ?
ਕੀਮਤ ਦੋ ਵੀਹ ਕੁ ਹਜ਼ਾਰ 'ਚ ਪੈ ਗਿਆ ਸੀਗਾ ਜੀ।
ਠੀਕ ਆ। ਅੱਛਾ, ਲੱਗਦਾ ਸੀ ਦੁਬਾਰਾ ਮੁੜਿਆ ਮੋਬਾਇਲ ਦਾ?
ਨਹੀਂ, ਲੱਗਦਾ ਤਾਂ ਨਹੀਂ ਸੀਗਾ ਜੀ।
ਤੇ ਫਿਰ ਤੁਹਾਨੂੰ ਕਦੋਂ ਫੋਨ ਆਇਆ ਇਹਨਾਂ ਦਾ, ਅਹ, ਸੰਪਰਕ ਕੀਤਾ?
ਫੋਨ ਆਏ ਨੂੰ ਚਾਰ ਚਾਰ ਪੰਜ ਦਿਨ ਹੋ ਗਏ ਜੀ। ਹੁਣ ਤੇ ਕਹਿੰਦੇ ਟਰੇਸ ਕਰ ਰਹੇ ਆ।
ਆ ਜਦੋਂ ਜਦੋਂ ਫੋਨ ਆਇਆ, ਤੁਹਾਨੂੰ ਦੱਸਿਆ ਪੁਲਿਸ ਨੇ ਵੀ ਇਹ ਤੁਹਾਡਾ ਫੋਨ ਮਿਲ ਗਿਆ ਤੇ ਆਉਣਾ ਤੁਸੀਂ ਵਾਪਸ, ਐਂ ਲੱਗਾ ਉਹਨੇ ਜਿਵੇਂ ਲਾਟਰੀ ਨਿਕਲੀ ਸਾਡੀ ਜਿਵੇਂ।
ਹਾਂਜੀ ਹਾਂਜੀ, ਉਹਦਾ ਇਹਦਾ ਚੇਤੇ ਨਹੀਂ ਸੀਗਾ ਕਿ ਮਿਲ ਜੂਗਾ।
ਖੁਸ਼ੀ ਕਿੰਨੀ ਖੁਸ਼ੀ ਹੋਈ ਫਿਰ?
ਤਾਂ ਖੁਸ਼ੀ ਤਾਂ ਹੁੰਦੀ ਹੈ ਜੀ, ਬੜੀ ਖੁਸ਼ੀ ਹੋਈ।
ਤੇ
ਵਧੀਆ ਕੰਮ ਕਰ ਰਹੀ ਹੈ ਜੀ ਪੁਲਿਸ, ਵਧੀਆ ਕੰਮ ਕੀਤਾ।
ਠੀਕ ਹੈ ਜੀ।
ਹਾਂਜੀ।
ਤਾਂ ਲੋਕ ਪੁਲਿਸ ਦੀ ਤਾਰੀਫ ਕਰ ਰਹੇ ਆ ਕਿ ਬਠਿੰਡਾ ਪੁਲਿਸ ਹੈ, ਵਧੀਆ ਉਪਰਾਲਾ ਇਹ। ਤੇ ਕਿਉਂਕਿ ਬੰਦਾ ਜਦੋਂ ਮੋਬਾਈਲ ਗੁੰਮ ਜਾਂਦਾ ਤਾਂ ਆਸ ਛੱਡ ਜਾਂਦਾ ਵੀ ਮੋਬਾਈਲ ਸਾਡਾ ਹੁਣ ਗੁੰਮ ਗਿਆ, ਜਿਵੇਂ ਕਹਿੰਦਾ ਵੀ ਗੰਗਾ ਗਈਆਂ ਹੱਡੀਆਂ ਮੁੜਦੀਆਂ ਨਹੀਂ, ਉਸੇ ਤਰ੍ਹਾਂ ਬੰਦਾ ਸੋਚ ਜਾਂਦਾ। ਤੇ ਪਰ ਇਹ ਜਿਹੜਾ ਨਵਾਂ ਉਪਰਾਲਾ ਕੀਤਾ ਪੁਲਿਸ ਨੇ, ਸੀ ਆਈ ਏ ਆਰ ਪੋਰਟਲ ਰਾਹੀਂ ਇਹ ਮੋਬਾਈਲ ਟਰੇਸ ਕੀਤਾ, ਗੁੰਮ ਹੋਏ ਮੋਬਾਈਲ ਇਹ ਅੱਜ ਮੋੜੇ ਜਾ ਰਿਹਾ ਪੁਲਿਸ ਵੱਲੋਂ, ਤਾਂ ਬਹੁਤ ਵਧੀਆ ਉਪਰਾਲਾ। ਡੀ ਆਈ ਜੀ ਸਾਹਿਬ ਜਿਹੜੇ ਹੈਗੇ ਆ ਉਹ ਇੱਥੇ ਅੱਜ ਸਪੁਰਦ ਕਰਨਗੇ।
ਆਪਣੇ ਡਾਕਖਾਨੇ ਦੇ ਮਗਰ ਬੱਸ ਸਟੈਂਡ ਦੇ ਜਮਾਂ ਸਾਹਮਣੇ।
ਤਾਂ
ਉੱਥੇ ਬਾਈ ਜੀ ਮੈਥੋਂ ਮੈਨੂੰ ਬਾਹਾਂ ਮਰੋੜ ਲਈਆਂ ਮੇਰੀਆਂ ਉਹਨਾਂ ਨੇ, ਕੁੱਟਮਾਰ ਕਰੀ, ਨਾਲੇ ਮੇਰਾ ਮੋਬਾਈਲ ਖੋਲਿਆ, ਨਾਲੇ ਮੇਰਾ ਬਾਈ ਜੀ ਗੂਗਲ ਪੇ ਮੰਨ ਲਾ ਪਾਸਵਰਡ ਪੁੱਛਿਆ, ਮੈਂ ਦੋ ਤਿੰਨ ਵਾਰੀ ਗਲਤ ਦੱਸਤਾ। ਜਦੋਂ ਮੈਨੂੰ ਉਹਨਾਂ ਨੇ ਪੂਰਾ ਕੁੱਟਿਆ, ਮੈਂ ਉਹਨੂੰ ਦੂਰੀ ਵਾਰ ਦੱਸਤਾ। ਆਹ ਗੂਗਲ ਪੇ ਬਾਈ ਜੀ ਮੰਨ ਲਾ ਜਿਹੜੀਆਂ ਸਟੇਟਮੈਂਟ, ਹਾਂ ਗੂਗਲ ਪੇ ਉਹਨਾਂ ਨੇ ਆਪਦੇ ਫੋਨ 'ਚ ਕਰ ਲਏ ਤੇ ਨਾਲੇ ਮੇਰੇ ਡਾਕੂਮੈਂਟ ਸਾਰੇ, ਦੋ ਆਰਸੀਆਂ ਸੀਗੀਆਂ, ਲਾਇਸੈਂਸ ਸੀ, ਆਧਾਰ ਕਾਰਡ ਸੀਗਾ, ਸਾਰਾ ਕੁਛ ਮੰਨ ਲਾ ਵੀ ਉਹ ਲੈ ਗਏ।
ਕੋਲ ਕੋਲ ਤਾਂ
ਹੁਣ ਮੈਂ ਦੂਰੀ ਵਾਰ ਉਹ ਵੇਖ ਲਓ ਕਿੰਨੇ ਕਿੰਨੇ ਪੈਸੇ ਲਾ ਕੇ ਉਹ ਕਢਾਉਣੇ, ਮੇਰੇ ਕੋਈ ਕਾਰਵਾਈ ਨਹੀਂ ਕਰੀ ਮੁਲਾਜ਼ਮਾਂ ਨੇ ਜੀ।
ਆ ਬੈਠੋ ਜੀ ਸਾਰੇ, ਮਾਨਯੋਗ ਡੀਆਈ ਸਾਹਿਬ ਪਹੁੰਚ ਗਏ ਆ, ਬੈਠੋ ਸਾਰੇ।
ਉਹ ਵੀਹ ਹਜ਼ਾਰ ਰੁਪਈਆ ਮੰਨ ਵੀ ਗਏ ਸੀ ਮੇਰੇ ਸਾਹਮਣੇ, ਜਿਨ੍ਹਾਂ ਦੇ ਨੌ ਹਜ਼ਾਰ ਰੁਪਈਆ ਖਾਤੇ 'ਚ ਗਿਆ ਸੀਗਾ, ਉਹਨਾਂ ਨੂੰ ਫੜ ਲਿਆ ਸੀਗਾ, ਉਹਨਾਂ ਨੂੰ ਉਹ ਮੰਨ ਵੀ ਗਏ ਸੀ, ਪਰ ਮੈਨੂੰ ਕੋਈ ਨਾ ਕੁਛ ਦਵਾਇਆ ਨਾ ਕਰਿਆ ਨਾ।
ਸਾਂਝ ਕੇਂਦਰ ਦਾ ਜਿੰਨਾ ਵੀ ਸਟਾਫ ਹੈ, ਬੈਠ ਜਾਓ ਵੀ ਸਾਰੇ।
ਹੁਣ ਕਹਿੰਦੇ ਆ ਵੀ ਮੋਬਾਈਲ ਤੇਰਾ ਇੱਥੇ ਆ ਗਿਆ, ਵੀ ਰਿਕਸ਼ੇ ਵਾਲਾ ਫੜਾ ਕੇ ਗਿਆ।
ਵਧੀਆ, ਅ, ਪੁ- ਪੰਜਾਬ ਪੁਲਿਸ ਦਾ ਕੰਮ ਵਧੀਆ ਫਿਰ ਹੁਣ।
ਚੰਗੀ ਗੱਲ ਆ ਜੇ ਕੋਈ ਮੰਨ ਲਓ ਬਈ ਜੇ ਉਹਨਾਂ ਨੂੰ ਥਿਆ ਕੇ ਗੱਲ ਕਰ, ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਬੰਦਿਆਂ ਨੇ ਮੇਰੇ ਕੁੱਟਮਾਰ ਕਰੀ ਆ, ਜਿਹੜੇ ਬੰਦਿਆਂ ਨੇ ਮੇਰਾ ਮੋਬਾਈਲ ਖੋਹ ਕੇ ਆ ਗੂਗਲ ਪੇ ਵਾਲੇ ਬਾਈ ਵੇਖ ਲੈ ਪੈਸੇ, ਆਪਾਂ ਕਿਹੜਾ ਝੂਠ ਮਾਰਦੇ ਆ। ਆ ਨੁਕਸਾਨ ਬਾਈ ਗਿਆਰਾਂ ਹਜ਼ਾਰ ਰੁਪਈਆ ਤਾਂ ਆਹ ਉਹਨਾਂ ਨੇ ਆ ਵੇਖ ਲਾ, ਗਿਆਰਾਂ ਹਜ਼ਾਰ ਰੁਪਈਆ ਤਾਂ ਉਹਨਾਂ ਨੇ ਇਹਦੇ ਚੋਂ ਕਰਿਆ ਤੇ ਤਰਵੰਜਾ ਸੌ ਰੁਪਈਆ ਮੇਰੇ ਕੋਲੇ ਸੀਗਾ।
ਲੋੜ ਕਿੰਨਾ ਨੁਕਸਾਨ ਹੋ ਗਿਆ ਤੁਹਾਡਾ? ਮੋਬਾਈਲ ਮੋਬਾਈਲ ਕਿੰਨੀ ਕੀਮਤ ਦਾ ਸੀ?
ਮੋਬਾਈਲ ਤਾਂ ਬਾਈ ਸੱਤ ਪੈਂਹਠ ਕੁ ਸੌ ਰੁਪਈਆ, ਸੱਤ ਕੁ ਹਜ਼ਾਰ ਦਾ ਹੋਊ ਬਈ। ਆ ਵੇਖ ਲਾ ਆਹ ਕੰਮ।
ਵੀਹ ਹਜ਼ਾਰ ਘੱਟੋ ਘੱਟ ਤੁਹਾਡਾ ਹੋ ਗਿਆ ਸੀ ਮਤਲਬ,
ਹਾਂ
ਅੱਛਾ, ਹੁਣ ਬਠਿੰਡਾ ਪੁਲਿਸ ਸਾਰਿਆਂ ਨੂੰ ਮੋਬਾਈਲ ਦੇ ਰਹੀ ਹੈ ਜਿਹੜੇ ਗੁਆਚੇ, ਵਧੀਆ ਕੰਮ ਹੈ ਇਹਦਾ।
ਚਲੋ ਵਧੀਆ ਗੱਲ ਆ ਜੀ ਜੇ ਕੋਈ ਦਿੰਦਾ,
ਬਹੁਤ ਹੀ ਸਤਿਕਾਰਯੋਗ ਮੰਚ ਤੇ
ਪਰ ਕਾਰਵਾਈ ਤੁਸੀਂ
ਪਰ ਕਾਰਵਾਈ ਹੋਣੀ ਚਾਹੀਦੀ ਆ
ਬਿਰਾਜਮਾਨ ਡੀਆਈ ਸਾਹਿਬ, ਉਹਨਾਂ ਦੇ ਨਾਲ
ਵੀ ਲੁੱਟ ਖੋਹ ਵੀ ਅ, ਜਿਹੜਾ ਜਿਹੜੀ ਵੱਧ ਰਹੀ ਹੈ, ਉਹਨਾਂ ਨੂੰ ਫੜਨ ਦੀ।
ਜਿਹੜੇ ਬੰਦਿਆਂ ਨੇ ਬਈ ਮੇਰੇ ਛਿੱਤਰ ਮਾਰੇ ਆ ਜਾਂ ਮੰਨ ਲਾ ਵੀ ਬਈ ਮੇਰਾ ਮੋਬਾਈਲ ਖੋਇਆ, ਮੇਰੇ ਆ ਪੈਸੇ ਕੱਢੇ ਆ, ਉਹਨਾਂ ਤੇ ਕਾਰਵਾਈ ਤਾਂ ਹੋਵੇ ਘੱਟੋ ਘੱਟ ਬਾਈ ਯਾਰ।
ਅਨੁਭਵ ਜੈਨ ਆਈਪੀਐਸ, ਏਐਸਪੀ ਸਾਹਿਬ, ਐਸਪੀ ਹੈਡਕੁਆਟਰ ਸਾਹਿਬ, ਹੋਰ ਜਿੰਨੇ ਵੀ
ਤਾਂ ਕਿ ਹੋਰ ਲੋਕਾਂ ਨੂੰ ਨਾ ਪਰੇਸ਼ਾਨ ਕਰ।
ਹਾਂ ਗਾਂਹ ਤੋਂ ਵੀ ਹੋਰ ਕਿਸੇ ਨੂੰ ਨਾ ਤੰਗ ਕਰਨ ਉਹ।
ਸਾਡੇ ਜੋ ਪਤਵੰਤੇ ਅੱਜ ਇੱਥੇ ਪਹੁੰਚੇ ਹੋਏ ਨੇ ਵੱਖ-ਵੱਖ ਪਿੰਡਾਂ ਤੇ ਸ਼ਹਿਰਾਂ ਦੇ ਵਿੱਚੋਂ,
ਲੋਕਾਂ ਨੇ ਨਾਲ ਨਾਲ ਇਹ ਵੀ ਮੰਗ ਕੀਤੀ ਆ ਕਿ ਜਿਹੜੇ ਜਿਨ੍ਹਾਂ ਨੇ ਲੁੱਟ ਖੋਹ ਕੀਤੀ ਹੈ ਉਹਨਾਂ ਦੀ ਕਾਰਵਾਈ ਵੀ ਨਾਲ ਨਾਲ ਹੋਣੀ ਚਾਹੀਦੀ ਹੈ, ਕਿਉਂ ਤਾਂ ਕਿ ਹੋਰ ਲੋਕਾਂ
ਜਿਨ੍ਹਾਂ ਦੇ ਪੁਲਿਸ ਦੇ ਵਿਸ਼ੇਸ਼ ਉਪਰਾਲੇ ਨਾਲ ਅਸੀਂ ਜੋ ਮੋਬਾਈਲ ਉਹਨਾਂ ਦੇ ਗੁੰਮ ਹੋਏ ਹੈ, ਉਹਨਾਂ ਨੂੰ ਸਾਡੇ ਸਾਂਝ ਕੇਂਦਰ ਦੀ ਪੋਰਟਲ ਤੇ
ਨਾਲ। ਤੇ ਡੀ I ਜੀ ਸਾਹਿਬ ਵੀ
ਟ੍ਰੇਸ ਕਰਕੇ
ਆਹ ਦੇਖੋ ਮੋਬਾਈਲ ਜਿਹੜੇ ਹੈਗੇ ਮਹਿੰਗੇ ਮਹਿੰਗੇ ਮੋਬਾਈਲ ਹੈ, ਕਿਉਂਕਿ ਜਿਹੜੇ ਲੁੱਟਾਂ ਖੋਹਾਂ ਵਾਲੇ ਹੁੰਦੇ ਆ ਜਾਂ ਚੋਰੀ ਵਾਲੇ ਹੁੰਦੇ ਆ, ਉਹ ਇਹ ਨਹੀਂ ਦੇਖਦੇ ਵੀ ਬੰਦਾ ਗਰੀਬ ਹੈ, ਅਮੀਰ ਹੈ, ਮਹਿੰਗਾ ਸਸਤਾ ਮੋਬਾਈਲ, ਸਾਰੇ ਜਿਹੜਾ ਹੱਥ 'ਚ ਆ ਗਿਆ ਉਹਨਾਂ ਦੇ ਮੌਕਾ ਲੱਗ ਗਿਆ ਉਹ ਚੱਕ ਲੈਣਾ, ਖੋਹ ਲੈਣਾ।
ਉਹਨਾਂ ਨੂੰ ਅੱਜ ਅਸੀਂ ਇੱਥੇ ਬੁਲਾਇਆ ਹੈ ਔਰ ਮਾਨਯੋਗ ਡੀਆਈ ਸਾਹਿਬ ਵੱਲੋਂ ਅਸੀਂ ਉਹਨਾਂ ਨੂੰ ਜੋ ਉਹਨਾਂ ਦੇ ਗੁੰਮ ਹੋਏ ਮੋਬਾਈਲ ਹੈ, ਉਹ ਅਸੀਂ ਉਹਨਾਂ ਨੂੰ ਦੇਵਾਂਗੇ। ਜਿੱਥੇ ਕਿ ਦਿਨ ਰਾਤ ਪੁਲਿਸ ਆਪਣੀਆਂ ਦੂਸਰੀਆਂ ਡਿਊਟੀਆਂ ਦੇ ਵਿੱਚ ਮਸਰੂਫ ਹੈ, ਉਹਨਾਂ ਦੇ ਨਾਲ ਧਰਨੇ ਮੁਜ਼ਾਹਰੇ, ਬਾਕੀ ਹੋਰ ਵੀ ਡਿਊਟੀਆਂ ਹੈ।
ਤੇ ਇਹ ਪੁਲਿਸ ਦਾ ਵਧੀਆ ਉਪਰਾਲਾ ਇਹ ਕਿ ਉਹਨਾਂ ਦੀ ਅਮਾਨਤ ਹੈਗੀ ਆ ਜਿਹੜੀ
ਉਹਨਾਂ ਤੋਂ ਇਲਾਵਾ
ਲੋਕਾਂ ਦੀ, ਲੋਕ ਖੁਸ਼ ਨੇ, ਲੋਕ
ਜੋ ਸਾਡੇ ਸਾਂਝ ਕੇਂਦਰ ਵੱਲੋਂ ਇੱਕ ਸੀ I F ਜੋ ਪੋਰਟਲ ਹੈ, ਉਸ ਦੇ ਰਾਹੀਂ ਜੋ ਤੁਹਾਡੇ ਮੋਬਾਈਲ ਗੁੰਮ ਹੋ ਜਾਂਦੇ ਹੈ ਔਰ ਸਾਡੀ ਜੋ ਸ਼ਿਕਾਇਤ ਆ ਤੁਹਾਡੀ, ਉਹ ਸਾਂਝ ਕੇਂਦਰਾਂ ਦੇ ਵਿੱਚ ਦਰਜ ਕਰਾਈ ਜਾਂਦੀ ਹੈ, ਤਾਂ ਉਸ ਤੋਂ ਅਸੀਂ ਉਹਨਾਂ ਨੂੰ ਟਰੇਸ ਕਰਕੇ ਜੋ ਸਾਡੇ ਮੋਬਾਈਲ ਹੈ, ਉਹ ਅਸੀਂ ਤਕਰੀਬਨ ਅੱਜ ਇੱਕ ਸੌ ਛੇ ਦੇ ਕਰੀਬ ਜੋ ਟਰੇਸ ਕੀਤੇ ਹੈ, ਜੋ ਬਹੁਤ ਖੁਸ਼ੀ ਦੀ ਗੱਲ ਹੈ ਤੁਹਾਡੇ ਪਤਵੰਤਿਆਂ ਵਾਸਤੇ ਕਿ ਪੁਲਿਸ ਦੇ ਵਿਸ਼ੇਸ਼ ਉਪਰਾਲੇ ਦੌਰਾਨ ਤੁਹਾਡੇ ਮੋਬਾਈਲ ਤੁਹਾਨੂੰ ਬੁਲਾ ਕੇ ਔਰ ਤੁਹਾਨੂੰ ਸਤਿਕਾਰ ਸਹਿਤ ਅਸੀਂ ਡੀਆਈ ਸਾਹਿਬ ਪਾਸੋਂ ਤੁਹਾਨੂੰ ਮੋਬਾਈਲ ਦਿਵਾਉਣੇ ਆ।
ਲੋਕ ਜਿਹੜਾ ਹੈਗਾ। ਤੇ ਇੱਥੇ ਫੋਟੋ ਵੀ ਖਿੱਚੀਆਂ ਜਾਣਗੀਆਂ ਬਕਾਇਦਾ, ਇੱਥੇ ਫੋਟੋ ਖਿੱਚੀਆਂ ਜਾਣਗੀਆਂ। I got my lost mobile, thanks Bathinda police. ਇੱਥੇ ਇੱਕ ਫੋਟੋ ਖਿੱਚੀ ਜਾਊਗੀ ਤਾਂ ਕਿ ਪੁਲਿਸ ਦਾ ਇੱਕ ਚੰਗਾ ਅਕਸ ਬਣ ਸਕੇ।
ਸੋ ਉਸ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ, ਥੋੜਾ ਟਾਈਮ ਦਸ ਪੰਦਰਾਂ ਮਿੰਟ ਤੁਹਾਡੇ ਲੈਣੇ ਆ ਏਐਸਆਈ ਆਈਪੀਐਸ ਅਨੁਭਵ ਜੈਨ ਜੀ ਨੂੰ ਕਿ ਤੁਹਾਡੇ ਨਾਲ ਦੋ ਚਾਰ ਮਿੰਟ ਵਾਸਤੇ ਰੂਬਰੂ ਹੋਣਗੇ ਮਾਨਯੋਗ ਅਨੁਭਵ ਜੈਨ ਆਈਪੀਐਸ ਸਾਹਿਬ।
ਉਹਨੂੰ ਨਾਲ ਵਾਸਤੇ ਕਰ ਲਓ ਜੀ, ਇਹ ਕੋਤਵਾਲੀ, ਬਾਲੇ ਵਾਲੀ ਥਾਣਾ, ਫੂਲ, ਸਿਵਲ ਲਾਈਨ, ਥਰਮਲ, ਅੱਡ ਅੱਡ ਥਾਣਿਆਂ ਦੇ ਮਤਲਬ ਕਿ ਰਿਕਵਰ ਕੀਤੇ ਹੋਏ ਮੋਬਾਈਲ ਆ, ਜਿੱਥੇ ਇੱਥੇ ਕਿ ਰਿਕਵਰ ਹੋਏ ਆ ਸਾਰੇ। ਇੱਥੇ ਲਿਸਟ ਲੱਗੀ ਹੋਈ ਆ ਤੇ ਆਪਾਂ ਤੋਂ ਗੱਲਬਾਤ ਕਰਾਂਗੇ ਕਿੰਨੇ ਮੋਬਾਈਲ ਹੈ, ਕਿੰਨੇ ਕੁ ਲੋਕਾਂ ਦੇ ਇਹ, ਤੇ ਵਧੀਆ ਉਪਰਾਲਾ ਇਹ।
ਠੀਕ ਹੈ, ਮਾਨਯੋਗ ਡੀਆਈ ਸਾਹਿਬ ਦਾ ਹੁਕਮ ਹੈ ਕਿ ਟਾਈਮ ਦੀ ਸ਼ਾਰਟੇਜ ਕਾਰਨ ਅਸੀਂ ਸਿੱਧੇ ਮੋਬਾਈਲ ਹੀ ਇਹਨਾਂ ਨੂੰ ਜੋ ਵੰਡ ਰਹੇ ਆ। ਸੋ ਮੈਂ ਮੰਚ ਤੇ ਬੇਨਤੀ ਕਰੂੰਗਾ ਮਾਨਯੋਗ ਡੀਆਈ ਸਾਹਿਬ ਔਰ ਏਐਸਪੀ ਸਾਹਿਬ, ਐਸਪੀ ਹੈੱਡਕੁਆਰਟਰ ਸਾਹਿਬ, ਉਹਨਾਂ ਨਾਲ ਮੰਚ ਤੇ ਆ ਕੇ ਜੋ ਪਤਵੰਤੇ ਉਹਨਾਂ ਦੇ ਨਾਮ ਮੈਂ ਇੱਥੋਂ ਬੋਲੇ ਬੋਲਣੇ ਸ਼ੁਰੂ ਕਰਾਂਗਾ ਔਰ ਉਹਨਾਂ ਨੂੰ ਇਹ ਮੋਬਾਈਲ ਦਿੱਤੇ ਜਾ ਰਹੇ ਨੇ।
ਲਓ ਜਿਹੜੇ ਹੁਣ
ਸੋ ਪਹਿਲੇ
ਜੀ ਵਾਰੀ ਸਿਰ ਜਿਹੜੇ ਆ ਲਿਸਟ ਦੇ ਮੁਤਾਬਕ ਮੁਤਾਬਕ ਜਿਹੜੇ ਬੁਲਾਏ ਜਾਣਗੇ ਵਾਰੀ ਸਿਰ, ਜਿਨ੍ਹਾਂ ਦੇ ਅਸਲ ਮਾਲਕ ਹੈ ਮੋਬਾਈਲਾਂ ਦੇ, ਤਾਂ ਸਟੇਜ ਤੇ ਡੀਆਈਜੀ ਸਾਹਿਬ ਵੱਲੋਂ ਇਹ ਸਪੁਰਦ ਕੀਤੇ ਜਾਣਗੇ।
ਥਾਣਾ ਸਿਟੀ ਰਾਮਪੁਰਾ,
ਤਾਂ ਲੋਕ ਵਧੀਆ ਤਾਰੀਫ ਕਰ ਰਹੇ ਆ ਪੁਲਿਸ ਦੀ ਕਿ ਇੱਕ ਵਧੀਆ ਉਪਰਾਲਾ ਹੈ ਕਿਉਂਕਿ ਲਓ ਜੀ, ਇਹ ਨਾਲ
ਥਾਣਾ ਸਿਟੀ ਰਾਮਪੁਰਾ, ਗੁਰਦੀਪ ਸਿੰਘ ਵਾਸੀ ਰਾਮਪੁਰਾ। ਮਾਨਯੋਗ ਡੀਆਈ ਸਾਹਿਬ, ਮਾਨਯੋਗ ਡੀਆਈ ਸਾਹਿਬ ਨੂੰ ਉਹਨਾਂ ਦੇ ਹੱਥੋਂ ਦਵਾਉਣੇ ਹੈ ਸਾਰਿਆਂ ਨੂੰ ਜੋ ਮੋਬਾਈਲ ਆਪਣੇ ਦਿੱਤੇ ਜਾ ਰਹੇ ਹੈ।
ਕਿਹੜੇ ਥੋੜ੍ਹਾ ਜਿਹਾ ਗਲਤ ਹੋ ਗਿਆ ਨਾ,
ਥਾਣਾ ਸਿਟੀ ਰਾਮਪੁਰਾ, ਸਦਰ ਬਠਿੰਡਾ,
ਅੰਦਰ ਵੀ ਉੱਪਰ ਹੀ ਹੋਣਾ ਪੂਰਾ। ਹਾਂ, ਹੁਣ
ਉਸ ਤੋਂ ਬਾਅਦ ਦਿਆਲਪੁਰਾ, ਜਿੰਨੇ ਵੀ ਦਿਆਲਪੁਰਾ ਏਰੀਆ ਦੇ ਪਤਵੰਤੇ ਆਏ ਹੋਏ ਨੇ।
ਆ ਜਾਓ ਇੱਥੇ। ਪਹਿਲਾਂ ਜਿਹੜੇ ਥਾਣਾ ਸਿਟੀ ਰਾਮਪੁਰਾ ਦੇ ਮੋਬਾਈਲ ਹੈ ਉਹ ਸਪੁਰਦ ਕੀਤੇ ਜਾਣਗੇ, ਜਿਹੜੇ ਅਸਲ ਮਾਲਕ ਹੈ ਮੋਬਾਈਲਾਂ ਦੇ।
ਉਸ ਤੋਂ ਬਾਅਦ ਆਨੰਦਗੜ੍ਹ, ਉਸ ਤੋਂ ਬਾਅਦ ਆਨੰਦਗੜ੍ਹ, ਫਿਰ
ਵਾਹ ਵਾਹ, ਹੁਣ ਠੀਕ। ਪਹਿਲਾ ਨਾਮ ਬੁਲਾਇਆ ਜਸਵੀਰ ਸਿੰਘ, ਇਹ
ਆਨੰਦਗੜ੍ਹ ਨਵਦੀਪ, ਸ਼ੌਰਵ ਕੁਮਾਰ, ਸਰਬਨ ਕੁਮਾਰ, ਸਰਬਨ ਸਿੰਘ, ਸੇਵਕ ਸਿੰਘ ਆਨੰਦਗੜ੍ਹ ਦੇ ਏਰੀਏ ਦੇ ਨੇ।
ਇਹ ਵਾਰਿਸ ਇਹ ਵਾਰਿਸ ਜਿਹੜੇ ਹੈਗੇ ਆ ਮੋਬਾਈਲ ਲਿਸਟ ਦੇ ਮੁਤਾਬਿਕ ਵੱਖ-ਵੱਖ ਥਾਣਿਆਂ ਦੇ ਬੁਲਾ ਕੇ ਅਸਲ ਮਾਲਕਾਂ ਨੂੰ ਵੰਡੇ ਜਾ ਰਹੇ ਆ ਤੇ ਖੁਸ਼ ਨੇ, ਕਿਉਂਕਿ ਅਗਲਾ ਸੋਚਦਾ ਕਿ ਮੋਬਾਈਲ ਸਾਡਾ ਮਿੱਟੀ ਹੋ ਗਿਆ, ਹੁਣ ਮੁੜ ਕੇ ਨਹੀਂ ਆਉਂਦਾ।
ਭਗਵੰਤੀ ਕੌਰ, ਜਵਾਹਰ ਸਿੰਘ।
ਪਰ ਜਦੋਂ ਪੁਲਿਸ ਨੇ ਫੋਨ ਕੀਤਾ ਹੋਣਾ ਕਿ ਤੁਹਾਨੂੰ ਤੁਹਾਡੇ ਮੋਬਾਈਲ ਵਾਪਸ ਮਿਲਣੇ ਆ, ਤਾਂ ਇੱਕ ਖੁਸ਼ੀ ਹੁੰਦੀ ਹੈ, ਆਸ ਛੱਡ ਚੁੱਕ ਚੁੱਕਿਆ ਹੁੰਦਾ ਜਿਹੜੀ ਚੀਜ਼ ਦੀ ਅਤੇ ਉਹ ਵਾਪਸ ਮਿਲ ਜੇ। ਅਤੇ ਇਹ ਵਧੀਆ ਇੱਕ ਆਹ ਡਿੱਗ ਆਹ ਡਿੱਗ ਡਿੱਗਣਾ, ਆਹ ਡਿੱਗ ਜੇ ਬੈਗ ਲੱਗਿਆ।
ਅੱਗੇ ਸੰਗਤ, ਸੰਗਤ ਥਾਣਾ ਏਰੀਏ ਦੇ।
ਲੈ ਕੇ ਨਾ ਭੱਜੋ ਕੋਈ ਮੋਬਾਈਲ, ਇੱਧਰ ਹੋ ਜਾਓ, ਅਗਲੇ ਭਾਲੀ ਜਾਂਦੇ।
ਇਹ ਥਾਣਾ ਸਿਟੀ ਰਾਮਪੁਰਾ ਦੇ।
ਬਹੁਤ ਸਾਰੇ ਮੋਬਾਈਲ ਨੇ ਅੱਜ
ਸਦਰ ਰਾਮਪੁਰਾ ਏਰੀਆ ਦੇ।
ਬਰਾਬਰ ਕਰ ਲਿਓ ਤੇ ਪਰ ਇੱਧਰ।
ਥੋੜਾ ਖੁੱਲੇ ਖੁੱਲੇ ਹੋ ਜਾਓ, ਮਤ ਥੋੜਾ ਸਾਈਡ ਤੇ ਹੋ ਕੇ ਵੀ ਜੋ ਸਨੈਪ ਆ ਸਕੇ, ਪਿੱਛੇ ਥੋੜਾ ਪਿੱਛੇ ਹੋ ਕੇ ਮੰਚ ਤੋਂ।
ਹਲੋ ਫੋਟੋ ਤਾਂ ਨਹੀਂ, ਫੋਟੋ ਤਾਂ ਨਹੀਂ।
ਤਾਂ ਤੁਸੀਂ ਤਸਵੀਰ ਦੇਖੋ ਕਿ ਮੋਬਾਈਲ ਅੱਜ ਬੜੇ ਸਤਿਕਾਰ ਦੇ ਨਾਲ ਜਿਹੜੀ ਟਰੇ ਦੇ ਵਿੱਚ ਰੱਖ ਕੇ
ਲਓ ਜੀ,
ਸਦਰ ਰਾਮਪੁਰਾ
ਵਾਪਸ ਕੀਤੇ ਜਾ ਰਹੇ ਆ ਵਾਰਸਾਂ ਨੂੰ। ਤਾਂ ਤੁਸੀਂ ਦੇਖ ਸਕਦੇ ਹੋ ਨਾਂ ਨਾਂ ਦੱਸਿਆ ਜਾ ਰਿਹਾ ਨਾਲ ਵੀ ਕਿਹੜੇ
ਸੰਗਤ ਥਾਣੇ ਤੋਂ ਬਾਅਦ ਪਹਿਲਾਂ ਸੰਗਤ ਹੋ ਜਾਣ ਦਿਓ, ਉਸ ਤੋਂ ਬਾਅਦ ਸਦਰ ਰਾਮਪੁਰਾ।
ਆ ਲਓ ਜੀ, ਆਈਫੋਨ ਮਿਲ ਗਿਆ ਬਾਈ ਨੂੰ।
ਕਿਹਦਾ ਮੋਬਾਈਲ ਹੈ, ਉਹਦਾ ਵਾਰਸ ਕੌਣ ਆ। ਤਾਂ ਉਸ ਨੂੰ ਤੁਸੀਂ ਦੇਖ ਸਕਦੇ ਹੋ ਸਤਿਕਾਰ ਸਹਿਤ ਜਿਹੜਾ ਇਹ ਮੋਬਾਈਲ ਉਹ ਵਾਪਸ
ਲਓ ਜੀ, ਧੰਨਵਾਦ ਕਰਕੇ ਜਾ ਰਹੇ ਆ ਜਿਹੜੇ ਵੀ ਮੋਬਾਈਲ ਮਿਲ ਰਿਹਾ ਆਪਣੇ ਮਾਲਕਾਂ ਨੂੰ।
ਰਾਜਵਿੰਦਰ ਸਿੰਘ, ਥਾਣਾ ਸੰਗਤ।
ਥਾਣਾ ਸੰਗਤ ਇਹ ਵੀ ਵਿਖਾ ਦਈਏ, ਅੱਡ ਅੱਡ ਲਿਸਟ ਵਾਈਜ਼ ਥਾਣੇ ਦੇ ਨਾਮ ਵੀ ਲਿਖੇ ਆ ਵੀ ਕਿਹੜੇ ਕਿਹੜੇ ਥਾਣੇ 'ਚ ਮੋਬਾਈਲ ਤੇ ਰਿਕਵਰ ਬਰਾਮਦ ਕੀਤੇ ਗਏ ਆ, ਉਹਦੇ ਅਕੋਰਡਿੰਗ।
ਥਰਮਲ ਬਠਿੰਡਾ।
ਆਹ ਲਓ ਜੀ, ਥਾਣਾ ਥਰਮਲ ਬਠਿੰਡਾ, ਕਿਉਂਕਿ ਸਨੈਚਿੰਗ ਦੀਆਂ ਬਹੁਤ ਵਾਰਦਾਤਾਂ ਪਿੱਛੇ ਵਧੀਆਂ ਸੀਗੀਆਂ ਤੇ ਇੰਨਾ ਕੁ ਜਿਹੜਾ ਹੈ ਨਸ਼ੇੜੀ ਲੁੱਟਾਂ ਖੋਹ ਵਾਲੇ ਐਕਟਿਵ ਹੈਗੇ ਆ ਤੇ ਤੁਰੇ ਜਾਂਦੇ ਬੰਦੇ ਦਾ ਤੁਰਿਆ ਬੰਦਾ ਜੇ।
ਸੰਗਤ ਤੋਂ ਬਾਅਦ ਸਦਰ ਰਾਮਪੁਰਾ ਤੇ ਆ ਜਾਓ। ਜਿਹੜੇ ਫੋਨ ਲੈ ਕੇ ਜਾ ਰਹੇ ਆ ਉਹਨਾਂ ਨੇ ਜਾਣਾ ਨਹੀਂ ਹੈ, ਪਲੀਜ਼ ਦਸ ਮਿੰਟ ਹੋਰ ਬੈਠੋ, ਤੁਹਾਡੇ ਲਈ ਚਾਹ ਪਾਣੀ ਤਿਆਰ ਕੀਤਾ ਹੋਇਆ, ਸਾਰਿਆਂ ਨੇ ਲੈ ਕੇ ਜਾਣਾ ਹੈ।
ਕਿਆ ਬਾਤ ਹੈ, ਬਹੁਤ ਵਧੀਆ। ਨਾਲੇ ਮੋਬਾਇਲ ਨਾਲ ਚਾਹ ਪਾਣੀ ਪਿਆ ਕੇ ਤੋਰਨਗੇ।
ਜਿਨ੍ਹਾਂ ਨੇ ਮੋਬਾਈਲ ਲੈ ਲਿਆ ਉਹ ਆਪਣੇ ਕੁਰਸੀਆਂ ਤੇ ਬੈਠ ਜਾਓ, ਤੁਹਾਡੇ ਲਈ ਚਾਹ ਪਾਣੀ ਤਿਆਰ ਕੀਤਾ ਹੋਇਆ, ਸਾਰਿਆਂ ਨੇ ਚਾਹ ਪਾਣੀ ਲੈ ਕੇ ਜਾਣਾ ਹੈ।
ਕਹਿੰਦੇ ਇਹ ਤਾਂ ਕਹਿੰਦੇ ਸਾਡੀ ਗੱਲ ਨਹੀਂ ਸੁਣੀ ਜਾਂਦੀ, ਪਰ ਚਾਹ ਪਾਣੀ ਪਿਆ ਕੇ ਤੋਰਨਗੇ ਪੁਲਿਸ। ਨਾਲੇ ਮੋਬਾਇਲ ਨਾਲ ਚਾਹ ਪਾਣੀ ਪਿਆ ਕੇ ਤੋਰੂਗੀ ਪੁਲਿਸ। ਤੇ
ਥਾਣਾ ਆਨੰਦਗੜ੍ਹ, ਭਗਵੰਤੀ ਕੌਰ।
ਤੇ ਲਓ ਜੀ, ਸਮਾਈਲ ਤਾਂ ਕਰਦੇ ਵੀਰੇ। ਆ ਮਾੜਾ ਜਿਹਾ ਥਾਂ ਅਗਲੇ ਪਾਸੇ ਥੋੜੀ ਸਾਈਡ ਕਰ ਲਓ, ਕੁਰਸੀ ਪਾਸੇ ਕਰ ਲਓ। ਹਲੋ ਜੀ।
ਸੌਰਵ ਕੁਮਾਰ।
ਇੱਕ ਇੱਕ ਕਰਕੇ ਆਓ ਕੁਲਵਿੰਦਰ, ਸਾਰਿਆਂ ਨੂੰ ਇਕੱਠੇ ਨਾ ਬੁਲਾਓ, ਮੈਂ ਇੱਥੋਂ ਨਾਂ ਅਨਾਉਂਸ ਕਰਦਾ, ਫਿਰ ਇੱਕ ਇੱਕ ਕਰਕੇ ਉਸੇ ਤਰ੍ਹਾਂ ਚੱਲੋ, ਸੀਰੀਜ਼ ਵਾਈਜ਼ ਚੱਲੋ ਨਾ, ਇਕੱਠ ਜਿਹਾ ਕਰ ਲਿਆ ਤੁਸੀਂ।
ਹੂੰ, ਕਿਆ ਬਾਤ ਹੈ, ਬਹੁਤ ਸੋਹਣੀ।
ਜਵਾਹਰ ਸਿੰਘ ਪੁੱਤਰ ਬਲਰਾਜ ਸਿੰਘ ਆਓ ਪਹਿਲਾਂ ਆਨੰਦਗੜ੍ਹ ਦੇ, ਮੇਰੇ ਕੋਲੇ ਜੋ ਹੈ ਇੱਥੇ ਪ੍ਰੈਜ਼ੈਂਟ ਉਹ ਸਾਰੀ ਲਿਸਟ ਹੈ, ਉਸੇ ਮੁਤਾਬਕ ਚੱਲੋ ਤੁਸੀਂ ਸਰ।
ਇਹ ਲਓ ਸੈਮਸੰਗ ਦਾ ਮੋਬਾਈਲ ਆ ਬਾਈ ਦਾ।
ਉਹਨਾਂ ਤੋਂ ਬਾਅਦ ਜਵਾਹਰ ਸਿੰਘ ਪੁੱਤਰ ਬਲਰਾਜ ਸਿੰਘ ਤੋਂ ਬਾਅਦ ਰਵਿੰਦਰ ਸਿੰਘ ਪੁੱਤਰ ਗੁਰਤੇਜ ਸਿੰਘ ਆਨੰਦਗੜ੍ਹ, ਚੱਕ ਅਤਰ ਸਿੰਘ ਵਾਲੇ ਦੇ ਨੇ ਇਹ। ਕਿਸੇ ਨੇ ਜਾਣਾ ਨਹੀਂ ਪਲੀਜ਼, ਜੋ ਵੀ ਮੋਬਾਈਲ ਲੈਣ ਆਏ ਉਹਨਾਂ ਨੇ ਜਾਣਾ ਨਹੀਂ, ਚਾਹ ਪਾਣੀ ਲੈ ਕੇ ਜਾਣਾ ਹੈ ਸਾਰਿਆਂ ਨੇ।
ਸਵਰਨ ਸਿੰਘ ਪੁੱਤਰ ਗੁਰਜੰਟ ਸਿੰਘ।
ਇਹ ਵੱਖ-ਵੱਖ ਜਿਵੇਂ ਕੋਈ ਚੋਰੀ ਹੋ ਗਿਆ, ਕੋਈ ਗੁੰਮ ਗਿਆ, ਕੋਈ ਡਿੱਗ ਪਿਆ, ਕੋਈ ਖੋਹ ਲਿਆ, ਕੋਈ ਲੁੱਟ ਖੋਹ ਹੋਈ ਹੈ, ਸਨੈਚਿੰਗ ਹੋਈ ਹੈ, ਅੱਡ ਅੱਡ।
ਅੱਗੇ ਰਵਿੰਦਰ ਸਿੰਘ ਪੁੱਤਰ ਗੁਰਤੇਜ ਸਿੰਘ ਲੈ ਗਏ, ਗੁਰਪ੍ਰੀਤ ਗੁਰਪ੍ਰੀਤ ਸਿੰਘ
ਨਵਦੀਪ ਸਿੰਘ ਜੀ, ਨਵਦੀਪ ਸਿੰਘ ਰਹਿ ਗਏ।
ਹੈ,
ਕਿਉਂਕਿ ਆਮ ਤੌਰ 'ਤੇ ਜਦੋਂ ਵੀ ਕੋਈ ਚੋਰੀ ਹੁੰਦੀ ਹੈ ਜਾਂ
ਨਵਦੀਪ ਸਿੰਘ, ਚਲੋ ਅੱਗੇ ਸੰਗਤ ਦੇ ਰਾਜਵੰਤ ਸਿੰਘ ਵਾਸੀ ਇਹ ਲੈ ਗਏ, ਜੈ ਸਿੰਘ ਵਾਲਾ ਦੇ, ਗੁਰਸੇਵ ਸਿੰਘ ਵਾਸੀ ਗੁਰੂ ਸਾਹਿਬ ਸਿੰਘ ਵਾਲਾ
ਚੋਰੀ ਜਾਂ ਲੁੱਟ ਖੋਹ ਹੁੰਦੀ ਹੈ, ਅਗਲਾ ਪਹਿਲਾਂ ਮੋਬਾਈਲ ਆਫ ਕਰ ਦਿੰਦਾ, ਤਾਂ ਜਦੋਂ ਮੋਬਾਈਲ ਦੁਬਾਰਾ ਔਨ ਹੁੰਦਾ ਉਦੋਂ ਟਰੇਸਿੰਗ 'ਤੇ ਲੱਗੇ ਹੁੰਦੇ ਆ।
ਹੋ ਹੋ ਗਿਆ।
ਪੁਲਿਸ ਵੱਲੋਂ ਇੱਥੇ ਜਿਹੜਾ ਪੋਰਟਲ ਹੈ ਟਰੇਸਿੰਗ 'ਤੇ ਲੱਗੇ ਹੁੰਦੇ, ਟਰੇਸ ਜਦੋਂ ਔਨ ਕਰਦਾ, ਸਵਿਚ ਔਨ ਕਰਦਾ, ਨਾਲ ਦੀ ਨਾਲ ਉਹ ਉਹ ਟਰੇਸ 'ਤੇ ਬੋਲ ਪੈਂਦਾ ਵੀ ਇਸ ਜਗ੍ਹਾ 'ਤੇ ਮੋਬਾਈਲ ਚੱਲ ਰਿਹਾ, ਕਿਹੜਾ ਸਿਮ ਚੱਲ ਰਿਹਾ, ਕੀ ਚੱਲ ਰਿਹਾ।
ਥਰਮਲ ਦੇ ਸੁਮਿਤ ਕੁਮਾਰ ਪੁੱਤਰ ਰਤਨ ਕੁਮਾਰ, ਥਾਣਾ ਥਰਮਲ ਏਰੀਏ ਦੇ। ਇੱਕ ਮਿੰਟ। ਪਵਨ ਕੁਮਾਰ ਇਹਨਾਂ ਤੋਂ ਬਾਅਦ ਥਾਣਾ ਥਰਮਲ ਏਰੀਏ ਦੇ।
ਤਾਂ ਇਸ ਤਰੀਕੇ ਨਾਲ ਇਹ ਇੱਕ ਟੈਕ ਬਾਈਟ ਕਰਨ ਤਾਂ
ਥਾਣਾ ਥਰਮਲ ਏਰੀਏ ਦੇ ਪ੍ਰਿੰਸ ਸਨ of Pal Singh,
ਡੀ I ਸਾਹਿਬ ਨਾਲ ਆਪਾਂ ਮੜਾ ਰੱਖੇ ਆ।
ਥਾਣਾ ਥਰਮਲ ਦੇ ਹੀ
ਇਸ਼ੂ ਖੋਲ ਕੇ ਰੱਖ ਦੇ ਯਾਰ।
ਰਾਣਾ
ਲੋੜ ਹੀ ਨਹੀਂ।
ਇੱਥੇ ਬੈਠ
ਘੁਮਾ ਲਓ।
ਇੱਕ ਮਿੰਟ ਥੋੜਾ ਜਿਹਾ ਯਾਰ ਖੁੱਲਾ ਦਾ ਹੋ ਜਾਓ ਇੱਕ ਮਿੰਟ ਥੋੜਾ ਜਿਹਾ ਰੱਖ ਤਾਂ ਦਈਏ ਯਾਰ, ਸਮਾਨ ਤਾਂ ਰੱਖ।
ਵੀਰੇ ਯਾਰ ਥੋੜਾ ਜਿਹਾ ਲੈ ਮੈਂ ਰੱਖ
ਹਾਂ,
ਵੀਰੇ ਯਾਰ
ਇਹਨੂੰ ਥੱਲੇ ਕਰ।
ਹੱਥ 'ਚ ਫੜ ਲੈ ਵੀਰੇ, ਕੋਈ ਜ਼ਰੂਰੀ ਹੈ ਤੂੰ ਸਟਾਰਟ ਵੀਰ।
ਉਹ ਯਾਰ ਹੁੰਦਾ ਨਹੀਂ ਯਾਰ, ਥੋੜਾ ਥੋੜਾ ਜਿਹਾ
ਅਸੀਂ ਯਾਰ ਕੋਈ ਟਾਈਮ ਮੌਕਾ ਦੇਖਿਆ ਕਰੋ ਯਾਰ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਨੂੰ ਕਰ ਲਓ ਨਾ। ਹਾਂ ਤੂੰ।
ਬਠਿੰਡਾ ਜ਼ਿਲ੍ਹੇ ਦੀ ਜਿਹੜੇ ਸਾਂਝ ਕੇਂਦਰ ਆਪਾਂ ਜ਼ਿਲ੍ਹੇ 'ਚ ਨੇ, ਉਹਨਾਂ ਦੇ ਜਿਹੜੇ ਇੰਚਾਰਜ ਨੇ ਉਹਨਾਂ ਦੁਆਰਾ ਅਤੇ ਅਨੁਭਵ ਜੈਨ ਆਈ ਪੀ ਐਸ ਅਫਸਰ ਜਿਹੜੇ ਨਵੇਂ ਏ ਐਸ ਪੀ ਸਾਹਿਬ ਆਏ ਨੇ ਬਠਿੰਡੇ ਜ਼ਿਲ੍ਹੇ 'ਚ, ਉਹਨਾਂ ਦੇ ਉਪਰਾਲਿਆਂ ਨਾਲ ਅੱਜ ਅਸੀਂ ਇੱਕ ਸੌ ਛੇ ਦੇ ਕਰੀਬ ਇੱਕ ਸੌ ਛੇ ਦੇ ਕਰੀਬ ਜਿਹੜੇ ਮੋਬਾਈਲ ਫੋਨਸ ਲੋਕਾਂ ਦੇ ਗੁਆਚੇ ਹੋਏ ਸੀ ਬਠਿੰਡੇ ਜ਼ਿਲ੍ਹੇ ਦੇ ਅਲੱਗ-ਅਲੱਗ ਥਾਣਿਆਂ ਦੇ, ਅਲੱਗ-ਅਲੱਗ ਸਬ ਡਿਵੀਜ਼ਨਸ ਦੇ, ਉਹਨਾਂ ਦੇ ਅਸੀਂ ਵਾਪਸ ਕਰ ਰਹੇ ਹਾਂ।
ਥਾਣਾ ਥਰਮਲ ਲੰਘ ਜਾਣ ਤੋਂ ਆਪੇ ਬੋਲੂ ਸੀਗੇ ਲੈ ਕੇ ਉਸੇ ਤਰ੍ਹਾਂ ਅੱਗੇ ਆ ਜਿਓ ਤੁਸੀਂ, ਫਿਰ ਮੋਬਾਈਲ ਲੈ ਲਿਓ ਉਸੇ ਤਰ੍ਹਾਂ।
ਇਹ ਜਿਹੜਾ ਪ੍ਰੋਸੀਜਰ ਹੈਗਾ ਇਹ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਚੱਲ ਰਿਹਾ ਜ਼ਿਲ੍ਹੇ ਦੇ ਵਿੱਚ ਔਰ ਹੁਣ ਤੱਕ ਚਾਰ ਸੌ ਪੰਜਾਹ ਦੇ ਕਰੀਬ ਮੋਬਾਈਲ ਫੋਨਸ ਜਿਹੜੇ ਨੇ ਉਹ ਲੋਕਾਂ ਦੇ ਵਾਪਸ ਕਰਵਾਏ ਜਾ ਚੁੱਕੇ ਹੈ। ਇਹਦੇ ਵਿੱਚ ਜੋ ਮੈਂ ਸਾਰਿਆਂ ਦੇ ਨੌਲੇਜ ਵਾਸਤੇ ਦੱਸਣਾ ਚਾਹੁੰਦਾ ਕਿ ਇੱਕ ਸੈਂਟਰਲ ਇਕਵਿਪਮੈਂਟ ਆਈਡੈਂਟੀਟੀ ਰਜਿਸਟਰ ਹੁੰਦਾ ਹੈ, ਸੀ I R portal, ਅਤੇ ਜਦੋਂ ਵੀ ਕੋਈ ਵਿਅਕਤੀ ਸਾਂਝ ਕੇਂਦਰ ਦੇ ਵਿੱਚ ਆ ਕੇ ਦੱਸਦਾ ਕਿ ਉਹਦਾ ਮੋਬਾਈਲ ਜੋ ਹੈਗਾ ਕਿਤੇ ਮਿਸਪਲੇਸ ਹੋ ਗਿਆ ਜਾਂ ਗੁਆਚ ਗਿਆ ਜਾਂ ਜਿਹੜਾ ਹੈਗਾ ਉਹ ਤੋਂ ਕਿਤੇ ਕਈ ਵਾਰੀ ਛੁੱਟ ਜਾਂਦਾ ਹੈ ਜਾਂ ਚੋਰੀ ਹੋ ਜਾਂਦਾ ਹੈ, ਤਾਂ ਉਸ ਮੋਬਾਈਲ ਦੀ ਜਿਹੜੀ ਆਈਡੈਂਟੀਟੀ ਹੁੰਦੀ ਹੈ, ਜਿਹੜਾ I M E I number, ਉਹ ਅਸੀਂ ਜਿਹੜਾ ਹੈਗਾ ਪੋਰਟਲ 'ਤੇ ਜਦੋਂ ਰਜਿਸਟਰ ਕਰਦੇ ਹਾਂ ਤਾਂ ਉਹ ਤੋਂ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲਦੀ ਹੈ ਕਿ ਜਦੋਂ ਵੀ ਕਦੀ ਉਹ ਮੋਬਾਈਲ ਜਿਹੜਾ ਹੈਗਾ ਟਰੇਸ ਹੁੰਦਾ ਤਾਂ ਉਹਨੂੰ ਜਿਹੜਾ ਹੈਗਾ ਪੁਲਿਸ ਰਿਕਵਰ ਕਰਕੇ ਲਿਆਂਦੀ ਹੈ।
ਥਾਣਾ ਥਾਣਾ ਥਰਮਲ ਤੋਂ ਬਾਅਦ ਤੁਹਾਡਾ ਨਾਮ ਲਿਖਿਆ ਹੋਇਆ canal colony.
ਇਹ ਜਿਹੜੀ ਇਹਨਾਂ ਦੀ ਮਿਹਨਤ ਹੈ ਜਿਹਦੇ 'ਚ ਕਿ ਅੱਜ ਇੱਕ ਸੌ ਛੇ ਮੋਬਾਈਲ ਇਹਨਾਂ ਨੇ ਵਾਪਸ ਕੀਤੇ ਨੇ, ਉਹ ਉਹ ਪਿਛਲੇ ਤਿੰਨ ਚਾਰ ਮਹੀਨਿਆਂ ਦਾ ਜਿਹੜਾ ਇਹਨਾਂ ਦਾ ਜੋ ਵੀ ਇਨਫੋਰਮੇਸ਼ਨ ਸਾਂਝ ਕੇਂਦਰ 'ਤੇ ਅਲੱਗ-ਅਲੱਗ ਸਬ ਡਿਵੀਜ਼ਨਸ 'ਤੇ ਥਾਣਿਆਂ 'ਤੇ ਆਈ ਸੀ, ਉਹਨੂੰ ਜਿਹੜਾ ਹੈਗਾ ਇਹਨਾਂ ਨੇ ਤਫਤੀਸ਼ ਦੌਰਾਨ ਜਿਹੜਾ ਹੈਗਾ ਪੋਰਟਲ 'ਤੇ ਰਜਿਸਟਰ ਕਰਕੇ ਅਤੇ ਉੱਥੋਂ ਜਿਹੜਾ ਹੈਗਾ ਇਨਫੋਰਮੇਸ਼ਨ ਕਲੈਕਟ ਕਰਕੇ ਮੋਬਾਈਲਸ ਰਿਕਵਰ ਕੀਤੇ ਨੇ। ਅਤੇ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਲਗਭਗ ਚਾਰ ਸੌ ਪੰਜਾਹ ਦੇ ਕਰੀਬ ਮੋਬਾਈਲ ਜਿਹੜੇ ਹੈਗੇ ਲੋਕਾਂ ਨੂੰ ਵਾਪਸ ਕੀਤੇ ਜਾ ਚੁੱਕੇ ਆ ਬਠਿੰਡਾ ਜ਼ਿਲ੍ਹੇ ਤੋਂ। ਪਿਛਲੇ ਮਹੀਨੇ ਮਾਨਸੇ ਦੇ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਹੈਗਾ ਸੱਠ ਮੋਬਾਈਲ ਉਹਨਾਂ ਨੇ ਪਿਛਲੇ ਤਿੰਨ ਚਾਰ ਮਹੀਨਿਆਂ ਦੀ ਜੋ ਵੀ ਇਨਫੋਰਮੇਸ਼ਨ ਉਹਨਾਂ ਕੋਲ ਆਈ ਸੀ, ਉਹਦੇ 'ਚ ਉਹਨਾਂ ਨੇ ਵਾਪਸ ਕੀਤੇ ਸੀਗੇ। ਸੋ ਇਹ ਜਿਹੜੀ ਹੈਗੀ ਜਾਣਕਾਰੀ ਜਿਹੜੀ ਹੈਗੀ ਹੈ ਸਾਰੇ ਜ਼ਿਲ੍ਹਾ ਵਾਸੀਆਂ ਨੂੰ ਦੇਣੀ ਜ਼ਰੂਰੀ ਸਮਝੀ ਜਾਂਦੀ ਹੈ ਕਿ ਜਦੋਂ ਵੀ ਉਹਨਾਂ ਦਾ ਕੋਈ ਮੋਬਾਈਲ ਮਿਸਪਲੇਸ ਹੁੰਦਾ, ਇੱਕ ਤਾਂ ਉਹ ਉਹਦੇ ਬਾਰੇ ਵਿੱਚ ਸਾਂਝ ਕੇਂਦਰ 'ਤੇ ਆ ਕੇ ਰਜਿਸਟਰ ਜ਼ਰੂਰ ਕਰਾਉਣ, ਸਾਨੂੰ ਉਹਦੇ ਬਾਰੇ 'ਚ ਇਨਫੋਰਮੇਸ਼ਨ ਦੇਣ। ਉਹਦੇ ਨਾਲ ਇੱਕ ਤਾਂ ਇਹ ਫਾਇਦਾ ਹੁੰਦਾ ਕਿ ਜੇਕਰ ਕੋਈ ਕ੍ਰਿਮੀਨਲ ਵਿਅਕਤੀ ਉਸ ਮੋਬਾਈਲ ਨੂੰ ਯੂਜ਼ ਕਰਦਾ ਤਾਂ ਉਹਨਾਂ ਦੀ ਲਾਇਬਿਲਟੀ ਜਿਹੜੀ ਹੈਗੀ ਆ ਨਹੀਂ ਬਣਦੀ। ਦੂਸਰਾ ਇਹ ਫਾਇਦਾ ਹੁੰਦਾ ਕਿ ਜਦੋਂ ਅਸੀਂ ਜਿਹੜਾ ਹੈਗਾ C I C E I R portal 'ਤੇ ਜਦੋਂ ਉਸ ਮੋਬਾਈਲ ਦੀ ਆਈਡੈਂਟੀਟੀ ਰਜਿਸਟਰ ਕਰਦੇ ਹਾਂ, ਤਾਂ ਉਹ ਮੋਬਾਈਲ ਜਦੋਂ ਵੀ ਕਿਤੇ ਐਕਟੀਵੇਟ ਹੁੰਦਾ ਤਾਂ ਉਹ ਸਾਨੂੰ ਨੋਟੀਫਾਈ ਕਰਵਾ ਦਿੱਤਾ ਜਾਂਦਾ ਅਤੇ ਫਿਰ ਅਸੀਂ ਉਸ ਮੋਬਾਈਲ ਨੂੰ ਲੋਕੇਟ ਕਰ ਸਕਦੇ।
ਸਰ, ਕਿੰਨੇ ਪੈਸੇ ਦੇ ਕੀਮਤ ਹੈ ਜੀ ਇਸ ਮੋਬਾਈਲਾਂ ਦੀ?
ਇਹਦੀ ਕੁੱਲ ਕੀਮਤ ਲਗਭਗ ਸਤਾਰਾਂ ਲੱਖ ਦੇ ਕਰੀਬ ਜੋ ਦੱਸੀ ਗਈ ਹੈ। ਪ੍ਰੈਸ ਨੋਟ ਜਿਹੜਾ ਹੈਗਾ ਤੁਹਾਨੂੰ ਦੇ ਦਿੱਤਾ ਜਾਏ।
ਸਰ, ਵੈਸੇ ਲ- ਲੁੱਟ ਖੋਹ ਦੀ ਵਾਰਦਾਤਾਂ ਕਾਫੀ ਜਿਹੜਾ ਵੱਧਦੀਆਂ ਹੈਗੀਆਂ ਅਤੇ ਲੋਕਾਂ ਦੇ ਵਿੱਚ ਕਾਫੀ ਰੋਸ਼ ਵੀ ਹੈਗਾ ਵੀ।
ਉਹ ਉਹਦੇ 'ਚ ਜਿਹੜਾ ਹੈਗਾ ਅਸੀਂ ਤੁਸੀਂ ਦੇਖਿਆ ਹੋਣਾ ਕਿ ਨਾਈਟ ਚੈਕਿੰਗ ਜਿਹੜੀ ਹੈਗੀ ਆ ਉਹਦੇ ਵਿੱਚ ਅਸੀਂ ਪਹਿਲੇ ਨਾਲੋਂ ਜ਼ਿਆਦਾ ਇਜ਼ਾਫਾ ਕੀਤਾ। ਰਾਤ ਨੂੰ ਚਲਾਨ ਵੀ ਕੱਟੇ ਜਾ ਰਹੇ ਨੇ ਜਿਹੜੇ ਕਿ ਟ੍ਰਿਪਲ ਰਾਈਡਰਸ ਹੁੰਦੇ ਨੇ ਜਾਂ ਸ਼ੱਕੀ ਵਿਅਕਤੀ ਸਾਨੂੰ ਪਤਾ ਚੱਲਦੇ ਨੇ।
ਡੀ ਸਾਹਿਬ, ਡੀ ਸਾਹਿਬ, ਜਿਹੜੇ ਇਹ ਮੋਬਾਈਲ ਫੜੇ ਨੇ, ਕੀ ਇਹ ਕਿਤੇ ਵਰਤੇ ਗਏ ਨੇ ਜਾਂ ਕੋਈ ਇਹਨਾਂ ਦੇ ਥਰੂ ਕੋਈ
ਅਤੇ
ਜਾਂ ਕੋਈ ਲੁੱਟ ਖੋਹ ਤੋਂ ਫੜੇ?
ਹੋਰ ਕੋਈ ਚੋਰ ਚਕਾਰ ਮਿਲੇ ਹੋਣ?
ਨਹੀਂ, ਦੇਖੋ ਵਰਤੇ ਤਾਂ ਗਏ ਨੇ, ਪਰ ਕੋਈ ਵੀ ਕ੍ਰਿਮੀਨਲ ਕੋਈ ਇਹੋ ਜਿਹੀ ਐਕਟੀਵਿਟੀ ਸਾਡੇ ਨੋਟਿਸ 'ਚ ਨਹੀਂ ਆਈ, ਕਿਉਂਕਿ ਜਦੋਂ ਵੀ ਮੋਬਾਈਲ ਰਿਕਵਰ ਕੀਤਾ ਜਾਂਦਾ ਤਾਂ ਉਹ ਸਾਨੂੰ ਪਤਾ ਚੱਲ ਜਾਂਦਾ ਕਿ ਇਹ ਮੋਬਾਈਲ ਕਿਹੜਾ ਵਿਅਕਤੀ ਵਰਤ ਰਿਹਾ।
ਹਾਂਜੀ, ਐਕਟੀਵਿਟੀ ਦੇ ਵਿੱਚ ਨੇ।
ਔਰ ਜ਼ਿਆਦਾਤਰ ਕੀ ਹੁੰਦਾ ਕਿ ਜਦੋਂ ਵੀ ਆਪਾਂ ਆਪਣਾ ਮੋਬਾਈਲ ਕਿਸੇ ਜਗ੍ਹਾ 'ਤੇ ਭੁੱਲ ਜਾਂਦੇ ਹਾਂ ਤਾਂ ਜਿਹੜਾ ਦੂਸਰਾ ਵਿਅਕਤੀ ਜਿਹੜਾ ਕਿ ਉਹ ਮੋਬਾਈਲ ਚੱਕ ਲੈਂਦਾ, ਉਹ ਲਾਲਚ ਬਸ ਆ ਕੇ ਕਈ ਵਾਰੀ ਲੋਕ ਚੱਕ ਲੈਂਦੇ ਨੇ। ਅਤੇ ਇਹ ਇੱਕ ਉਪਰਾਲਾ ਜਿਹੜਾ ਹੈਗਾ ਇਹਦੇ 'ਚ ਅਸੀਂ ਕੁਛ ਐਂ ਵੀ ਨਹੀਂ ਚਾਹੁੰਦੇ ਕਿ ਕਿਸੇ ਨੂੰ ਨਾਜਾਇਜ਼ ਜਿਹੜਾ ਹੈਗਾ ਹਰਾਸਮੈਂਟ ਹੋਵੇ, ਅਤੇ ਇਸ ਕਰਕੇ ਜਦੋਂ ਵੀ ਜੇਕਰ ਕੋਈ ਕ੍ਰਿਮੀਨਲ ਐਕਟੀਵਿਟੀ ਦੇ ਬਾਰੇ ਸਾਨੂੰ ਪਤਾ ਚੱਲਦਾ ਤਾਂ ਉਹ 'ਤੇ ਅਸੀਂ ਕਾਰਵਾਈ ਕਰਦੇ ਹਾਂ।
ਸਰ, ਇਹ ਕੋਈ ਦੁਕਾਨਦਾਰ ਤਾਂ ਨਹੀਂ ਸੀਗੇ ਕੋਈ ਐਸੇ ਵੀ ਜਿਹੜੇ ਲੈ ਲੈਂਦੇ ਨੇ, ਕਈ ਵਾਰੀ ਦੁਕਾਨਦਾਰ ਲਾਲਚ ਦੇ ਵਿੱਚ ਆ ਕੇ ਲੈ ਲੈਂਦੇ ਨੇ ਕਿ ਸਾਨੂੰ?
ਹੋ ਹੋ ਸਕਦਾ ਹੈਗਾ ਉਹਦੇ 'ਚ ਜਿਹੜੀ ਹੈਗੀ ਹੈ, ਪਰ ਜਿਹੜਾ ਐਂਡ ਰਿਜ਼ਲਟ ਇਹੀ ਹੈ ਕਿ ਜੇਕਰ ਕੋਈ ਵਿਅਕਤੀ ਇਸ ਚੀਜ਼ ਨੂੰ ਜਿਹੜਾ ਹੈਗਾ ਆਪਣੀ ਭੁੱਲ ਨੂੰ ਮੰਨ ਜਾਂਦਾ ਅਤੇ ਉਹ ਮੋਬਾਈਲ ਜਿਹੜਾ ਹੈਗਾ ਪੂਰਾ ਸਾਨੂੰ ਵਾਪਸ ਕਰ ਦਿੰਦਾ, ਤਾਂ ਅਸੀਂ ਜਿਹੜਾ ਹੈਗਾ ਉਹਦੇ 'ਚ ਨਰਮੀ ਦਾ ਰੁਖ ਅਪਣਾਉਂਦੇ ਹੋਏ।
ਕੋਈ ਇਹਨਾਂ ਦੇ ਵਿੱਚ ਐਫ I Rs ਵਗੈਰਾ ਵੀ ਹੋਈਆਂ ਨੇ ਪਹਿਲਾਂ?
ਹਾਲੇ ਤੱਕ ਜੋ ਹੈਗਾ ਇੰਨੀ ਡਿਟੇਲ ਇਨਫੋਰਮੇਸ਼ਨ ਨਹੀਂ, ਕਿਉਂਕਿ ਮੇਰੇ ਕੋਲ ਜੋ ਇਨਫੋਰਮੇਸ਼ਨ ਆਈ ਹੈ ਕਿ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਇਹ ਪੋਰਟਲ ਸਟਾਰਟ ਹੋਇਆ ਅਤੇ ਉਹ ਤੋਂ ਲੈ ਕੇ ਹੁਣ ਤੱਕ ਰੈਗੂਲਰਲੀ ਜਿਹੜਾ ਹੈਗਾ ਲੋਕਾਂ ਨੂੰ ਮੋਬਾਈਲ ਜਿਵੇਂ ਜਿਹੜੇ ਹੈਗੇ ਵਾਪਸ ਕੀਤੇ ਜਾ ਰਹੇ। ਜਿਵੇਂ ਮੈਂ ਤੁਹਾਨੂੰ ਦੱਸਿਆ, ਜ਼ਿਲ੍ਹਾ ਮਾਨਸੇ 'ਚ ਪਿਛਲੇ ਮਹੀਨੇ ਸੱਠ ਮੋਬਾਈਲ ਜਿਹੜੇ ਹੈਗੇ ਉਹਨਾਂ ਨੇ ਲੋਕਾਂ ਨੂੰ ਵਾਪਸ ਕੀਤੇ ਐਸ ਐਸ ਪੀ ਮਾਨਸਾ ਨੇ। ਅਤੇ ਇਸ ਕਰਕੇ ਜਿਹੜਾ ਹੈਗਾ ਜਿਹੜੀ ਡਿਟੇਲ ਇਨਫੋਰਮੇਸ਼ਨ ਜੇ ਕੋਈ ਆਉਂਦੀ ਹੈ ਤਾਂ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ ਕਿ ਜੇਕਰ ਕੋਈ ਕ੍ਰਿਮੀਨਲ ਐਕਟੀਵਿਟੀ ਇੱਦਾਂ ਕਿਸੇ ਵੱਲੋਂ ਕੀਤੀ ਜਾਂਦੀ ਹੈ ਤਾਂ ਦੱਸਿਆ।
ਸਰ, ਜਿਸ ਤਰ੍ਹਾਂ ਦੁਕਾਨਦਾਰ ਕਈ ਹੈਗੇ ਆ ਜਿਹੜੇ ਮੋਬਾਈਲਾਂ ਦੀ ਸ਼ੋਪ ਦੁਕਾਨ ਕਰਦੇ ਆ, ਪੁਰਾਣੇ ਮੋਬਾਈਲ ਵੇਚਦੇ ਆ, ਨਵੇਂ ਖਰੀਦਦੇ ਹੈਗੇ ਆ, ਉਹਨਾਂ ਵਾਸਤੇ ਕੋਈ ਨਕੇਲ ਕੱਸੀ ਜਾਊ?
Thank you.
ਕਿਉਂਕਿ ਬਗੈਰ ਬਗੈਰ ਡੱਬੇ ਤੋਂ, ਬਗੈਰ ਬਿੱਲ ਤੋਂ ਮੋਬਾਈਲ ਲੈ ਲੈਂਦੇ ਜੀ ਉਹ।
ਹਾਂਜੀ, ਇਹ ਧਿਆਨ ਰੱਖਾਂਗੇ। ਮੈਂ ਜਿਹੜਾ ਹੈਗਾ ਇਹ ਇਹਦੇ ਬਾਰੇ ਵਿੱਚ ਅਸੀਂ ਧਿਆਨ ਰੱਖਾਂਗੇ, ਸਾਂਝ ਕੇਂਦਰ ਨੂੰ ਜ਼ਰੂਰ ਦੱਸਾਂਗੇ। ਉਹਦੇ 'ਤੇ ਜਿ ਜਿਵੇਂ ਹੀ ਉਹ ਥਾਣੇ ਕੋਈ ਇਨਫੋਰਮੇਸ਼ਨ ਦਿੰਦੇ ਨੇ ਇੱਦਾਂ ਦੀ, ਤਾਂ ਉਹਨਾਂ 'ਤੇ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਕਰਾਂਗੇ। Thank you. ਇਹ ਏ ਐਸ ਪੀ ਸਾਹਿਬ ਨੇ, ਅਨੁਭਵ ਜੈਨ ਜੀ, ਮੱਧ ਪ੍ਰਦੇਸ਼ ਤੋਂ ਨੇ। ਇਹਨਾਂ ਨੇ ਕਾਫੀ ਮਿਹਨਤ ਕੀਤੀ ਪਿਛਲੇ ਪੰਦਰਾਂ ਵੀਹ ਦਿਨਾਂ 'ਚ। ਹੈਂ, ਅੱਛਾ, ਓਕੇ ਓਕੇ। ਅਤੇ ਹਾਲਾਂਕਿ ਇਹ ਜਿਹੜਾ ਪ੍ਰੋਸੀਜਰ ਹੈ, ਉਹ ਇੰਚਾਰਜ ਸਾਂਝ ਕੇਂਦਰ ਬੈਠੇ ਨੇ ਇੱਥੇ, ਜਿ ਅਲੱਗ ਅਲੱਗ ਸਾਂਝ ਕੇਂਦਰ ਜਿਹੜੇ ਆਪਾਂ ਥਾਣਿਆਂ 'ਚ ਬਣਾਏ, ਜਸਟ ਤੁਸੀਂ ਉੱਥੇ ਜਾ ਕੇ ਇੱਕ ਫਾਰਮ ਭਰਨਾ ਹੈਗਾ। ਉਹ ਫਾਰਮ 'ਤੇ ਜਦੋਂ ਤੁਸੀਂ ਆਪਣੇ ਮੋਬਾਈਲ ਦੀ ਜਿਹੜਾ I M E I number ਲਿਖਦੇ ਹੋਗੇ, ਜੇ ਨਹੀਂ ਵੀ ਹੈਗਾ, ਸਿਰਫ ਜਿਹੜਾ ਨੰਬਰ ਤੁਹਾਡਾ ਚੱਲ ਰਿਹਾ ਮੋਬਾਈਲ 'ਤੇ, ਉਹ ਵੀ ਜੇ ਤੁਸੀਂ ਦੱਸ ਦੋਗੇ, ਅਸੀਂ I M E I number locate ਕਰਕੇ ਅਤੇ ਉਹ ਫਿਰ ਅਸੀਂ ਆਪੇ ਜਿਹੜਾ ਹੈਗਾ ਉਹਨੂੰ ਲੋਕੇਟ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਇਹ ਵੀ ਹੋ ਸਕਦਾ ਕਿ ਕਈ ਵਾਰੀ ਕਈ ਮੋਬਾਈਲ ਨਹੀਂ ਵੀ ਲੋਕੇਟ ਹੁੰਦੇ, ਪਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹਦੇ 'ਚ ਜਿਹੜਾ ਹੈਗਾ ਕਾਫੀ ਮਤਲਬ ਫਾਇਦਾ ਜਿਹੜਾ ਹੈਗਾ ਸਾਨੂੰ ਹੁੰਦਾ ਕਿ ਲੋਕਾਂ ਨੂੰ ਅਸੀਂ ਮੋਬਾਈਲ ਵਾਪਸ ਕਰ ਸਕਦੇ।
ਸਰ ਸਰ ਇੱਕ ਪਰਸਨਲੀ ਹੋਰ ਹੈ ਜੀ, ਜਿਹੜੇ ਸਾਂਝ ਕੇਂਦਰ ਥੋੜ੍ਹੇ ਹਫ਼ਤਾ ਹਫ਼ਤਾ ਬੰਦ ਰਹਿੰਦੇ, ਹੁਣ ਪੰਦਰਾਂ ਪੰਦਰਾਂ ਦਿਨ ਬੰਦ ਰਹਿੰਦੇ ਨੇ, ਕਿਉਂਕਿ ਥੋੜ੍ਹੀ ਫੋਰਸ ਆ ਜਿਹੜੀ ਧਰਨਿਆਂ 'ਤੇ ਚਲੀ ਜਾਂਦੀ ਹੈ, ਉਹ ਜ਼ਿਆਦਾ ਪ੍ਰੋਬਲਮ।
ਨਹੀਂ, ਹੁਣ ਠੀਕ ਹੋ ਗਿਆ ਉਹ ਉਹ
ਨਹੀਂ, ਹੁਣ ਵੀ ਜਦੋਂ ਹੁਣ ਧਰਨੇ ਲੱਗ ਗਏ ਸਰ, ਫਿਰ ਤੁਹਾਡੇ ਸਾਂਝ ਕੇਂਦਰ ਬੰਦ ਰਹਿਣਗੇ, ਬੜੀ ਸਮੱਸਿਆ ਆਉਂਦੀ ਹੈਗੀ ਲੋਕਾਂ ਨੂੰ, ਕਿਉਂਕਿ ਖਾਸ ਖਾਸ ਕਰਕੇ ਪਾਸਪੋਰਟ ਵਾਲੇ ਆਉਂਦੇ ਆ ਜਾਂ ਜਿਨ੍ਹਾਂ ਨੇ ਤਤਕਾਲ ਪਾਸਪੋਰਟ ਬਣਾਉਣਾ ਹੁੰਦਾ, ਉੱਥੇ ਬੜੀ ਸਮ।
ਨਹੀਂ ਨਹੀਂ ਨਹੀਂ, ਉਹਨਾਂ ਨੂੰ ਰੈਗੂਲਰ ਰੱਖਾਂਗੇ। ਓਕੇ, ਹਾਂ ਹਾਂ, ਪਾਸਪੋਰਟ 'ਚ ਵੈਸੇ ਸਾਡੀ ਕੋਈ ਪੈਂਡੈਂਸੀ ਜੋ ਮੇਰੇ ਧਿਆਨ 'ਚ ਹੈਗਾ ਹਾਲੇ ਤੱਕ ਕੋਈ ਲੌਂਗ ਪੈਂਡੈਂਸੀ ਨਹੀਂ ਹੈਗੀ। ਕੋਸ਼ਿਸ਼ ਕਰਾਂਗੇ।
ਤਾਂ ਇਸ ਡੀਆਈ ਸਾਹਿਬ ਉਹਨਾਂ ਨੇ ਬਹੁਤ ਕੰਮ ਦੀਆਂ ਗੱਲਾਂ ਦੱਸੀਆਂ। ਉਹਨਾਂ ਨੇ ਕਿਹਾ ਕਿ ਜਿਹੜੇ ਵੀ ਕਿਸੇ ਦਾ ਮੋਬਾਇਲ ਗੁੰਮ ਜਾਂਦਾ ਜਾਂ ਕੋਈ ਖੋਹ ਕੇ ਲੈ ਗਿਆ ਜਾਂ ਫਿਰ ਕਿਤੇ ਭੁੱਲ ਆਉਂਦਾ, ਤਾਂ ਉਹਦੀ ਰਿਪੋਰਟ ਪਹਿਲਾਂ ਸਾਂਝ ਕੇਂਦਰ ਦੇ ਵਿੱਚ ਜ਼ਰੂਰ ਦਿਓ। ਉਹਦੇ ਨਾਲ ਇੱਕ ਫਾਇਦਾ ਤਾਂ ਇਹ ਹੁੰਦਾ ਕਿ ਜੇ ਕੋਈ ਮਤਲਬ ਕ੍ਰਿਮੀਨਲ ਦੇ ਹੱਥ ਲੱਗਦਾ ਅਤੇ ਉਹ ਕੋਈ ਵਰਤਦਾ, ਤਾਂ ਉਹਦੇ ਵਿੱਚ ਥੋੜ੍ਹੇ ਸੇਫਟੀ ਹੈ, ਸੇਫ ਸਾਈਡ ਹੋ ਜਾਂਦੀ ਹੈ ਕਿ ਤੁਹਾਡਾ ਕੋਈ ਉਹਦੇ ਵਿੱਚ ਸੇਫ ਹੋ ਜਾਊਗੀ, ਪੁਲਿਸ ਨੂੰ ਕੱਲ੍ਹ ਕੋਈ ਕਾਰਵਾਈ ਹੁੰਦੀ ਹੈ ਤਾਂ ਉਹਦੇ ਵਿੱਚ ਤੁਹਾਡਾ ਕੋਈ ਨਾਮ ਨਹੀਂ ਆਊਗਾ। ਦੂਜੀ ਗੱਲ ਇਹ ਹੈ ਕਿ ਉੱਥੋਂ ਕੋਈ ਜਿਹੜਾ ਕੋਈ ਮੋਬਾਇਲ ਜਿਹਦੇ ਹੱਥ ਲੱਗਦਾ, ਉਹ ਔਨ ਕਰਦਾ ਮੋਬਾਇਲ, ਜਦੋਂ ਵੀ ਐਕਟਿਵ ਕਰਦਾ ਅਤੇ ਉਹ ਟਰੇਸ ਹੋ ਜਾਂਦਾ, ਟਰੇਸ ਹੋਣ ਦੇ ਤੋਂ ਬਾਅਦ ਰਿਕਵਰ ਕਰਕੇ ਤੁਹਾਡੇ ਤੱਕ ਪਹੁੰਚੂਗਾ। ਤਾਂ ਅੱਜ ਜਿਹੜਾ ਹੈਗਾ ਇਹ ਵਧੀਆ ਉਪਰਾਲਾ ਜਿਹੜਾ ਪੰਜਾ ਪੰਜਾਬ ਪੁਲਿਸ ਦਾ, ਬਠਿੰਡਾ ਪੁਲਿਸ ਦਾ ਸੀਗਾ ਅਤੇ ਟੋਟਲ ਸਤਾਰਾਂ ਲੱਖ ਦੇ ਜਿਹੜੇ ਮੋਬਾਇਲ ਹੈ ਅੱਜ ਰਿਕਵਰ ਕਰਕੇ ਲੋਕਾਂ ਦੇ ਸਪੁਰਦ ਕੀਤੇ ਗਏ, ਕਿਉਂਕਿ ਵਿੱਚੋਂ ਮਹਿੰਗੇ ਸਸਤੇ ਮੋਬਾਇਲ ਵੀ ਹੈ, ਡੇਢ ਡੇਢ ਲੱਖ ਦਾ ਕਈ ਵਾਰ ਮੋਬਾਇਲ।
ਤੇ ਅੱਜ ਪੁਲਿਸ ਦਾ ਵਧੀਆ ਉਪਰਾਲਾ। ਕਈ ਵਾਰ ਕਿਹਾ ਜਾਂਦਾ ਕਿ ਪੁਲਿਸ ਸਾਡੀ ਗੱਲ ਨਹੀਂ ਸੁਣਦੀ, ਪਰ ਅੱਜ ਪੁਲਿਸ ਇੱਥੇ ਮੋਬਾਈਲ ਵੀ ਦਊ, ਨਾਲ ਚਾਹ ਪਿਆ ਕੇ ਤੋਰੂਗੀ ਜਿਹੜੇ ਮੋਬਾਈਲ ਦੇ ਅਸਲ ਮਾਲਕ ਹੈ। ਲਓ ਜੀ,
ਦਲਵਿੰਦਰ ਕੌਰ,
ਮਿਲ ਗਈ, ਮਿਲ ਗਿਆ ਮੋਬਾਈਲ।
ਰਾਮ ਸਿੰਘ,
ਥੋੜਾ ਕਿੱਥੋਂ ਖੋਇਆ ਜੀ? ਕਿੱਥੋਂ ਕਿੱਥੋਂ ਗੁੰਮ ਗਿਆ ਜੀ, ਖੋ ਕੇ ਲੈ ਗਏ ਜੀ? ਅੱਛਾ ਅੱਛਾ,
ਕਤਵਾਲੀ ਆ ਜਾਓ ਜੀ।
ਆ ਲਓ ਜੀ, ਬਠਿੰਡਾ ਕੋਤਵਾਲੀ।
ਸੰਦੀਪ ਕੁਮਾਰ,
ਸੰਦੀਪ
ਸੁਖਵੰਤ ਸਿੰਘ,
ਕੀ
ਮਨਪ੍ਰੀਤ ਸਿੰਘ।
ਆ ਲਓ ਜੀ, ਫੋਟੋਆਂ ਹੋ ਰਹੀਆਂ ਨੇ ਕਿਉਂਕਿ ਇਹਦੇ ਵਿੱਚ ਲਿਖਿਆ "I got my mobile back, thanks for Bathinda Police. My lost mobile now back in my hand."
smile ਕਰੋ ਬਾਈ ਜੀ।
ਲਓ ਜੀ, ਹਾਂ,
ਬਸ ਆ ਗਈ ਬਾਈ ਨੂੰ ਕਰਦੀ ਆ ਬਾਈ ਦੇ ਉੱਤੇ ਲੱਗੀ।
ਲਓ ਜੀ, ਆਪਾਂ ਗੱਲ ਵੀ ਕਰ ਲਾਂਗੇ। ਕਿੱਥੋਂ ਹੈ?
ਬਠਿੰਡਾ ਜੀ।
ਬਠਿੰਡਾ। ਤੇ ਮੋਬਾਈਲ ਕੀ ਗੁੰਮ ਗਿਆ ਸੀ, ਖੋਹ ਕੇ ਲੈ ਗਏ ਸੀ?
ਨਹੀਂ, ਆਪਣਾ ਫੋਨ ਗੁੰਮ ਗਿਆ ਸੀਗਾ ਇੱਥੇ ਪੰਚਵਟੀ ਨਗਰ 'ਚ।
ਅੱਛਾ, ਫਿਰ ਤੁਸੀਂ ਕਿੰਨੇ ਚਿਰ ਹੋ ਗਿਆ ਕਰਦੇ?
ਜੀ। ਸਮਥਿੰਗ ਮਹੀਨਾ ਦੋ ਮਹੀਨੇ ਹੋ ਗਏ ਜੀ।
ਠੀਕ ਹੈ, ਫਿਰ ਤੁਸੀਂ ਸਾਂਝ
ਇੱਥੇ ਕੋਤਵਾਲੀ 'ਚ ਲਿਖਿਆ ਸੀ ਆਪਣਾ ਰਿਪੋਰਟ।
ਠੀਕ ਹੈ, ਤੇ ਉਸ ਤੋਂ ਬਾਅਦ ਤੁਹਾਨੂੰ ਫੋਨ ਕਦੋਂ ਆਇਆ ਪੁਲਿਸ ਦਾ?
ਫੋਨ ਮੈਨੂੰ ਪਰਸੋਂ ਹੀ ਆਇਆ ਸੀਗਾ ਜੀ।
ਤੇ ਫਿਰ ਲੱਗਾ ਜੀ ਤੁਹਾਡੀ ਲਾਟਰੀ ਨਿਕਲ ਹੁੰਦੀ, ਲਾਟਰੀ ਦੀ ਖਬਰ ਮਿਲਦੀ ਹੁੰਦੀ ਆ ਉਸ ਤਰ੍ਹਾਂ?
ਹਾਂਜੀ ਹਾਂਜੀ, ਲੋਟਰੀ ਲੱਗੇ ਸੀ। ਨਹੀਂ, ਵਧੀਆ ਵਧੀਆ, ਬਹੁਤ ਬਹੁਤ ਖੁਸ਼ੀ ਹੈਗਾ ਜੀ।
ਕਿੰਨੀ ਖੁਸ਼ੀ ਹੋਈ? ਤੇ ਕੀ ਕਹਿਣਾ ਚਾਹੋ ਬਠਿੰਡਾ ਪੁਲਿਸ ਬਾਰੇ ਜਿਹੜਾ ਇਹ ਅੱਜ?
ਬਹੁਤ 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 thank you ਜੀ, ਤੁਸੀਂ ਫੋਨ ਫੜਾਉਣ ਵਾਸਤੇ ਮੈਨੂੰ।
ਠੀਕ ਤਾਂ
ਅਬੇ ਤੋਂ ਲਾ ਲਓ ਆਹ।
ਲਓ ਜੀ, ਇੱਕ ਹੋਰ ਭਾਈ ਆਪਾਂ ਗੱਲ ਕਰਦੇ ਹਾਂ, ਇਹਨਾਂ ਦਾ ਮੋਬਾਈਲ ਵੀ ਰਿਕਵਰ ਹੋਇਆ। ਹਾਂਜੀ ਬਾਈ, ਕੀ ਨਾਮ ਹੈ, ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਗੁਰਪ੍ਰੀਤ ਸਿੰਘ, ਪਿੰਡ ਮੇਰਾ ਗੰਗਾ, ਥਾਣਾ ਨਥਾਣਾ ਜੀ।
ਮੋਬਾਈਲ ਗੁੰਮਿਆ ਸੀ, ਖੋਇਆ ਸੀ, ਕਿੱਥੇ?
ਮੋਬਾਈਲ ਨਾ ਮੈਂ ਸ਼ਾਮ ਨੂੰ ਜਾ ਰਿਹਾ ਸੀਗਾ ਨਥਾਣਾ ਅਤੇ ਮੇਰਾ ਫੋਨ ਸ਼ਾਮ ਨੂੰ ਡਿੱਗ ਪਿਆ ਅਤੇ ਫੋਨ ਡਿੱਗਣ ਤੋਂ ਬਾਅਦ ਮੈਂ ਅਗਲੇ ਦਿਨ ਕੰਪਲੇਂਟ ਲਿਖਾਈ। ਕੰਪਲੇਂਟ ਜਿਸ ਦਿਨ ਲਿਖਾਈ, ਸਾਡੇ ਜਿਹੜੇ ਸਾਂਝ ਕੇਂਦਰ ਦੇ ਵਿੱਚ ਨੇ ਹੌਲਦਾਰ ਕਮਲਦੀਪ ਸਿੰਘ, ਜਦੋਂ ਮੈਂ ਰਿਪੋਰਟ ਲਿਖਾਈ ਉਸੇ ਰਾਤ ਹੀ ਜਿਹੜਾ ਮੇਰਾ ਫੋਨ ਹੈ ਇਹਨਾਂ ਨੇ ਟਰੇਸ ਕਰਕੇ ਬੰਦਾ ਜਿਹੜਾ ਆਇਡੈਂਟੀਫਾਈ ਕਰ ਲਿਆ ਵੀ ਜਿੱਥੇ ਤੁਹਾਡਾ ਫੋਨ ਡਿੱਗਿਆ ਉਹ ਅਸੀਂ ਬੰਦੇ ਦੀ ਲੋਕੇਸ਼ਨ ਅਸੀਂ ਟਰੇਸ ਕਰ ਲਈ। ਇਸ ਤੋਂ ਬਾਅਦ ਉਹ ਬੰਦਾ ਜਿਹਦੇ ਨੇ ਫੋਨ ਉਠਾਇਆ ਸੀਗਾ, ਚੱਕਿਆ ਸੀਗਾ, ਉਹਨੇ ਫੋਨ ਦੇ ਨਹੀਂ ਰਿਹਾ ਸੀਗਾ। ਇਹਨਾਂ ਨੇ ਘਰ ਜਾ ਕੇ ਉਹਨੂੰ ਸਮਝਾਇਆ। ਉਸ ਤੋਂ ਬਾਅਦ ਉਹ ਜਿਹੜਾ ਬੰਦਾ ਉਹ ਫੋਨ ਆ ਜਿਹੜਾ ਇਹਨਾਂ ਨੂੰ ਉਹਨਾਂ ਨੇ ਦੇਤਾ ਅਤੇ ਇਸ ਤੋਂ ਬਾਅਦ ਜਿਹੜਾ ਫੋਨ ਹੈ ਉਹ ਮੈਨੂੰ ਉਹਨਾਂ ਨੇ ਰਿਕਵਰ ਕਰਕੇ ਸਪੁਰਦ ਕਰਤਾ। ਮੇਰੇ
ਹੂੰ, ਤੇ ਲੱਗਦਾ ਸੀ ਉਮੀਦ ਪਰ ਵਾਪਸ ਸਾਡਾ ਮੋਬਾਈਲ ਆਊਗਾ ਤੇ ਡਿੱਗਦਾ ਡਿੱਗਦਾ ਸੀ?
ਮੇਰੇ ਨਹੀਂ, ਮੈਨੂੰ ਨਹੀਂ ਪਤਾ ਸੀਗਾ ਵੀ ਇੱਦਾਂ ਫੋਨ ਵਾਪਸ ਆ ਜਾਂਦਾ। ਜਦੋਂ ਮੈਂ ਥਾਣੇ ਕੰਪਲੇਂਟ ਲਿਖਾਈ ਹੈ, ਕਹਿੰਦੇ ਵੀ ਅਸੀਂ ਜਿਹੜਾ ਤੁਹਾਡਾ ਨੰਬਰ ਹੈ ਟਰੇਸ 'ਤੇ ਪਾ ਦਿੰਦੇ ਹਾਂ ਅਤੇ ਇੱਕ ਅੱਧੇ ਦਿਨ ਤੱਕ ਜਿਹੜਾ ਤੁਹਾਡਾ ਫੋਨ ਹੈ ਜੇ ਕਰ ਬੰਦਾ ਔਨ ਕਰੂਗਾ ਤਾਂ ਤੁਹਾਡਾ ਜਿਹੜਾ ਫੋਨ ਆ ਉਹਦਾ ਪਤਾ ਲੱਗ ਜੂ ਲੋਕੇਸ਼ਨ ਦਾ ਸਾਨੂੰ। ਤੇ ਜਦੋਂ ਵੀ ਉਹ ਔਨ ਕੀਤਾ, ਇਹਨਾਂ ਕੋਲ ਵੀ ਲੋਕੇਸ਼ਨ ਚਲੀ ਗਈ ਤੇ ਮੈਨੂੰ ਇਹਨਾਂ ਨੇ ਕਹਿ ਦਿੱਤਾ ਵੀ ਜਿਹੜਾ ਤੁਹਾਡਾ ਫੋਨ ਆ ਇੱਕ ਅੱਧੇ ਦਿਨ ਦੇ ਵਿੱਚ ਅਸੀਂ ਰਿਕਵਰ ਕਰਕੇ ਦੇਵਾਂਗੇ, ਅਸੀਂ ਬੰਦੇ ਲੱਭ ਲਏ ਜਿਨ੍ਹਾਂ ਨੇ ਤੁਹਾਡਾ ਫੋਨ ਚੱਕਿਆ।
ਅੱਜ ਕਿਵੇਂ ਲੱਗ ਰਿਹਾ, ਨਾਲੇ ਮੋਬਾਈਲ ਨਾਲ ਚਾਹ ਪਿਆ ਕੇ ਤੋਰਨਗੇ ਪੁਲਿਸ ਵਾਲੇ,
ਨਹੀਂ, ਬਹੁਤ ਪਹਿਲੀ ਗੱਲ ਮੈਂ ਤੁਹਾਨੂੰ ਜੀ ਵਿਚਲੀ ਗੱਲ ਦੱਸਦਾ, ਮੈਂ ਇਹਨਾਂ ਨੂੰ ਖੁਸ਼ ਹੋ ਕੇ ਆਪ ਵੀ ਕਿਹਾ ਵੀ ਮੈਂ ਕਿਹਾ ਚਲੋ ਜੋ ਸੇਵਾ ਮੈਂ ਤੁਹਾਨੂੰ ਦੇ ਦੇਣਾ। ਇਹਨਾਂ ਇਹ ਕਹਿੰਦੇ ਵੀ ਕੋਈ ਸੇਵਾ ਨਹੀਂ ਲੈਣੀ, ਮੇਰੇ ਤੋਂ ਇੱਕ ਰੁਪਿਆ ਨਹੀਂ ਲੈਤਾ। ਮੈਂ ਹਾਲਾਂਕਿ ਕਿਹਾ ਸੀ ਇਹਨਾਂ ਨੂੰ ਵੀ ਮੈਂ ਪੰਜ ਸੌ ਰੁਪਿਆ ਚੱਲ ਲੈ ਲਓ ਤੁਸੀਂ, ਵੀ ਤੇਲ ਮਚਾ ਕੇ ਇੱਕ ਦੋ ਵਾਰ ਘਰ ਗਏ ਉਹਨਾਂ ਤੋਂ, ਮੇਰੇ ਤੋਂ ਕੁਝ ਨਹੀਂ ਲੈਤਾ। ਪਰ ਫਿਰ ਵੀ ਮੈਨੂੰ ਉਮੀਦ ਨਹੀਂ ਸੀਗੀ ਵੀ ਵੀਹ ਹਜ਼ਾਰ ਰੁਪਏ ਦਾ ਫੋਨ ਆ, ਜਦੋਂ ਆਪਣੇ ਤੋਂ ਮਿਹਨਤ ਵਾਲੇ ਬੰਦੇ ਤੋਂ ਪੰਜ ਰੁਪਿਆਂ ਦੀ ਵੀ ਕੋਈ ਚੀਜ਼ ਗਿਰ ਜੇ ਤੇ ਆਪਾਂ ਨੂੰ ਅਫਸੋਸ ਹੁੰਦਾ। ਵੀ ਮੈਨੂੰ ਵੀ ਲੱਗਿਆ ਦੋ ਦਿਨ ਮੈਨੂੰ ਚੰਗਾ ਨਹੀਂ ਲੱਗਿਆ, ਮੈਂ ਖਾਣਾ ਵੀ ਨਹੀਂ ਖਾਧਾ ਵੀ ਮੇਰਾ ਫੋਨ ਡਿੱਗ ਪਿਆ। ਪਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਜਦੋਂ ਮੈਨੂੰ ਇਹਨਾਂ ਦਾ ਫੋਨ ਆਇਆ ਵੀ ਜਿਹੜਾ ਤੁਹਾਡਾ ਫੋਨ ਆਇਡੈਂਟੀਫਾਈ ਕਰ ਲਿਆ ਤੇ ਮੈਨੂੰ ਮਿਲ ਗਿਆ।
ਜਿਵੇਂ ਲਾਟਰੀ ਦੀ ਨਿਕਲੀ ਹੁੰਦੀ ਆ ਫੋਨ।
ਹਾਂ, ਲਾਟਰੀ ਤੋਂ ਵੀ ਵਧੀਆ ਜ਼ਿਆਦਾ ਖੁਸ਼ੀ ਆ ਜਦੋਂ ਤੁਹਾਡੀ ਮਿਹਨਤ ਦੇ ਪੈਸੇ ਤੁਹਾਨੂੰ ਮਿਲ ਜਾਣ, ਉਹ ਤੋਂ ਤਾਂ ਮੈਨੂੰ ਲੱਗਦਾ ਕੋਈ ਜ਼ਿਆਦਾ ਖੁਸ਼ੀ ਬੰਦੇ ਨੂੰ ਹੁੰਦੀ ਨਹੀਂ। ਲਾਟਰੀ ਤਾਂ ਚਲੋ ਫੇਰ ਵੀ ਕਿਸਮਤ ਦੀ ਖੇਡ ਆ, ਇਹ ਤੁਹਾਡੀ ਜਿਹੜੀ ਮਿਹਨਤ ਦੀ ਕਮਾਈ ਹੁੰਦੀ ਆ ਜਦੋਂ ਤੁਹਾਨੂੰ। ਪਰ ਮੈਨੂੰ ਇੰਨਾ ਜ਼ਰੂਰ ਭਰੋਸਾ ਸੀਗਾ ਵੀ ਪਰਮਾਤਮਾ ਜੇ ਮੇਰੇ ਹੱਕ ਦੀ ਆ ਤਾਂ ਮੈਨੂੰ ਮਿਲ ਜੇ, ਨਹੀਂ ਕੋਈ ਗੱਲ ਨਹੀਂ। ਤੇ ਮੈਨੂੰ ਲੱਗਦਾ ਵੀ ਮੇਰੇ ਹੱਕ ਦਾ ਸੀਗਾ ਤੇ ਇਹਨਾਂ ਨੇ ਮੈਨੂੰ ਰਿਕਵਰ ਕਰਕੇ, ਹੌਲਦਾਰ ਕਮਲਦੀਪ ਸਿੰਘ ਨੇ ਰਿਕਵਰ ਕਰਕੇ ਮੈਨੂੰ ਦਿੱਤਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਅੱਗੇ ਵੀ ਉਮੀਦ ਕਰਦਾ ਵੀ ਅੱਗੇ ਤੋਂ ਜੇਕਰ ਕਿਸੇ ਵਿਚਾਰੇ ਦਾ, ਗਰੀਬ ਬੰਦੇ ਦਾ ਕਿਸੇ ਦਾ ਫੋਨ ਡਿੱਗਦਾ ਤੇ ਇਸੇ ਤਰ੍ਹਾਂ ਹੀ ਲੱਭ ਕੇ ਦਿੰਦੇ ਰਹਿਣਗੇ ਇਹ। ਮਿਹਰਬਾਨੀ, ਧੰਨਵਾਦ ਜੀ।
ਠੀਕ ਹੈ ਜੀ। ਕਹਿੰਦੇ ਵੀ ਪੰਜ ਰੁਪਏ ਦੀ ਵੀ ਚੀਜ਼ ਗੁੰਮ ਜੇ ਮਿਹਨਤ ਦੀ ਕਮਾਈ ਦੀ ਤਾਂ ਬੰਦੇ ਨੂੰ ਇਹ ਹੁੰਦਾ, ਤਾਂ ਬੰਦੇ ਨੂੰ ਇਹ ਬੜਾ ਦੁੱਖ ਹੁੰਦਾ ਹੈ। ਕਹਿੰਦੇ ਵੀਹ ਹਜ਼ਾਰ ਦਾ ਮੋਬਾਇਲ ਮੇਰਾ ਲੱਭ ਕੇ ਦਿੱਤਾ ਤਾਂ ਬੜੀ ਖੁਸ਼ੀ ਹੋਈ ਇਸ ਚੀਜ਼ ਦੀ ਤੇ ਉਮੀਦ ਛੱਡਤੀ ਸੀ ਕਿ ਮੇਰਾ ਮੋਬਾਇਲ ਮੁੜ ਕੇ ਆਊਗਾ, ਪਰ ਜਦੋਂ ਪੁਲਿਸ ਦਾ ਫੋਨ ਗਿਆ ਕਿ ਤੁਹਾਡਾ ਮੋਬਾਇਲ ਲੱਭ ਚੁੱਕਿਆ ਤੇ ਤੁਸੀਂ ਆ ਕੇ ਇੱਥੋਂ ਮੋਬਾਇਲ ਆਪਣਾ ਰਿਕਵਰ ਲੈ ਸਕਦੇ ਹੋ। ਤੁਹਾਡੀ ਅੱਜ ਜਿੰਨੇ ਵੀ ਹੈਗੇ ਸਤਾਰਾਂ ਲੱਖ ਦੇ ਲਗਭਗ ਮੋਬਾਇਲ, ਸਤਾਰਾਂ ਲੱਖ ਦੀ ਕੀਮਤ ਦੇ ਮੋਬਾਇਲ ਆ ਜਿਹੜੇ ਅੱਜ ਅੱਜ ਮਿਲੇ ਆ। ਲਓ ਜੀ, ਬਾਈ ਦੇ ਉੱਪਰ ਲਿਖਿਆ ਜੀ I got my lost mobile ਤੇ thanks Bathinda police, my lost mobile now in my hand. ਠੀਕ ਹੈ ਜੀ। ਲਓ ਜੀ, ਇੱਧਰ ਹੁਣ ਇਹ ਤੋਂ ਬਾਅਦ ਚਾਹ ਵੀ ਪਿਆ। ਜਿਹੜੇ ਤੁਸੀਂ ਇਹ ਦੇਖੋ ਕਿ ਥਾਣੇ ਕਹਿੰਦੇ ਗੇੜੇ ਲਾਉਣੇ ਪੈਂਦੇ ਆ, ਪਰ ਹੁਣ ਨਾਲੇ ਮੋਬਾਇਲ ਤੇ ਰਿਕਵਰ ਕਰਕੇ ਤੇ ਨਾਲੇ ਜਿਹੜੇ ਚਾਹ ਪਿਆ ਕੇ ਤੋਰ ਤੋਰਨਗੇ। ਲਓ ਜੀ, ਇਹ ਸਾਰੇ ਇਹ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਨਹੀਂ ਇੱਥੇ, ਤੁਹਾਨੂੰ ਦੱਸ ਦਈਏ ਜਿਹੜੇ ਮੋਬਾਇਲ ਗੁੰਮੇ ਸੀਗੇ ਲੋਕਾਂ ਦੇ ਮੋਬਾਇਲ ਮੋੜ ਕੇ ਦਿੱਤੇ ਆ। ਇਹ ਪੁਲਿਸ ਦਾ ਇੱਕ ਨਵਾਂ ਇੱਕ ਉਪਰਾਲਾ ਵਧੀਆ, ਨਾਲੇ ਚਾਹ ਪਿਆ ਕੇ ਆਹ ਦੇਖੋ ਤੋਰਨਗੇ। ਪੁਲਿਸ ਕਹਿੰਦੇ ਥਾਣੇ 'ਚ ਗੇੜੇ ਲਾਉਣੇ ਪੈਂਦੇ ਆ ਤੇ ਅੱਜ ਆਪ ਫੋਨ ਕਰਕੇ ਬੁਲਾਇਆ ਜਿਹੜੇ ਅਸਲ ਮਾਲਕ ਹੈ ਮੋਬਾਇਲਾਂ ਦੇ, ਤੇ ਨਾਲ ਚਾਹ ਪਕੌੜੇ ਖਵਾ ਕੇ ਤੋਰਨਗੇ। ਗੁੱਡ, ਵਧੀਆ ਉਪਰਾਲਾ ਜੀ, ਬਹੁਤ ਵਧੀਆ। ਹਾਂ, ਇੱਥੇ ਠੀਕ ਆ। ਲਓ ਜੀ, ਠੀਕ ਹੈ ਜੀ, ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv. ਮੈਂ ਦੇਵਕਰਨ, ਜੈ ਹਿੰਦ, ਜੈ ਭਾਰਤ। ਕਿਵੇਂ ਹੋ? ਓਏ।